ਅੱਜ ਕਿਸਾਨ ਵੀਰੋ ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ ਅੱਜ ਪਹੁੰਚੇ ਹਾਂ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਜਗਰਾਜ ਵੀਰ ਦੇ ਕੋਲੇ ਆਏ ਹਾਂ ਦੋਸਤੋ। ਅੱਜ ਇਸ ਵੀਡੀਓ ਦੇ ਵਿੱਚ ਅੱਠ ਵਹਿੜਾਂ ਤੁਹਾਨੂੰ ਆਪਾਂ ਦਿਖਾਉਣੀਆਂ ਨੇ।
ਉਹ ਗਾਂ ਠਾਬਰ ਦੀ।
ਐਚ ਐਫ ਬਰੀਡ ਦੇ ਵਿੱਚ ਕ੍ਰੋਸ ਅੰਗ, ਐਚ ਐਫ ਦੇ ਵਿੱਚ ਪਿਓਰ ਜਰਸੀ ਕ੍ਰੋਸ, ਠੀਕ ਹੈ ਜੀ। ਹਰੇਕ ਤਰ੍ਹਾਂ ਦੇ ਨਗ ਜਿਹੜੇ ਆਪਾਂ ਤੁਹਾਨੂੰ ਦਿਖਾ ਦਿਆਂਗੇ। ਅੱਠ ਪਸ਼ੂ ਆ ਟੋਟਲ, ਜਿਨ੍ਹਾਂ ਦੇ ਵਿੱਚੋਂ ਤਕਰੀਬਨ ਮੈਨੂੰ ਲੱਗਦਾ ਵੀ ਛੇ ਘੱਟੋ ਘੱਟ ਸੂਏ ਸਵਾਏ ਪਸ਼ੂ ਆ ਤੇ ਦੋ ਕੁ ਨਗ ਜਿਹੜੇ ਗੱਭਣ ਆ। ਬਾਕੀ ਮੇਰਾ ਭਰਾ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਉਹ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਜਦੋਂ ਘਰਿਆਲੇ ਤੋਂ ਆਪਾਂ ਬਿਲਕੁਲ ਦੁੱਬਲੀ ਨੂੰ ਆਉਂਦੇ ਆ, ਠੀਕ ਹੈ ਜੀ, ਤੇ ਤਕਰੀਬਨ ਇਸ ਸੜਕ ਤੋਂ ਇੱਕ ਪਿੰਡ ਧਗਾਣੇ ਨੂੰ ਸੜਕ ਨਿਕਲਦੀ ਆ, ਉਸ ਪਿੰਡ ਤੇ ਤੁਸੀਂ ਆਓਗੇ ਤੇ ਬਿਲਕੁਲ ਨਜ਼ਦੀਕ ਵੀਰ ਜਗਰਾਜ ਸਿੰਘ ਹੋਣਾ ਬਾਹਰ ਬਾਈਕਾਂ ਦੇ ਵਿੱਚ, ਠੀਕ ਆ, ਘਰ ਹੈਗਾ ਵੀਰ ਹੋਣਾ ਦਾ। ਬਾਕੀ ਨੰਬਰ ਸਕਰੀਨ ਦੇ ਉੱਤੇ ਚੱਲਣਗੇ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਈਜ਼ੀਲੀ ਇੱਕ ਸਰੋ- ਸੌਖੇ ਤਰੀਕੇ ਦੇ ਨਾਲ ਤੁਸੀਂ ਇੱਥੇ ਵਿਜ਼ਿਟ ਕਰ ਜਾਓਗੇ। ਪੱਟੀ ਮੋੜ ਤੋਂ ਵੀ ਤਕਰੀਬਨ ਇੱਥੋਂ ਤਕਰੀਬਨ ਕੋਈ ਛੇ ਸੱਤ ਕਿਲੋਮੀਟਰ ਦੀ ਦੂਰੀ ਹੈ, ਠੀਕ ਹੈ ਜੀ। ਪੱਟੀ ਮੋੜ ਤੋਂ ਹਰੀਕੇ ਪੱਤਨ ਕੋਈ ਬਾਰਾਂ ਤੇਰਾਂ ਕਿਲੋਮੀਟਰ ਦੀ ਦੂਰੀ ਤੇ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ ਦਸ ਫਰਵਰੀ ਤੇ ਸਮਾਂ ਕੋਈ ਸ਼ਾਮ ਦੇ ਛੇ ਕੁ ਵਜੇ ਦਾ। ਵੈਸੇ ਹੁਣ ਚੁਵਾਈ ਦਾ ਸਮਾਂ, ਠੀਕ ਹੈ ਜੀ, ਜਿੰਨਾ ਜਿੰਨਾ ਪਸ਼ੂ ਇਸ ਵਕਤ ਦੁੱਧ ਤੇ ਚੱਲ ਰਹੇ ਨੇ, ਤਕਰੀਬਨ ਭਰੇ ਭਾਂਡੇ ਆ, ਠੀਕ ਹੈ ਜੀ, ਭਰੇ ਥਣ ਤੁਹਾਨੂੰ ਪੂਰੇ ਨਜ਼ਰ ਆ ਜਾਣਗੇ। ਬਾਕੀ ਮੇਰਾ ਭਰਾ ਕੋਈ ਵੀ ਆਉਂਦਾ ਇੱਥੇ ਦੋ ਟਾਈਮ ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਤੁਸੀਂ ਕਰ ਲਿਓ, ਠੀਕ ਆ। ਫਰਜ਼ ਬਣਦਾ ਕਿਸੇ ਭਰਾ ਦਾ, ਹੱਕ ਬਣਦਾ ਆਪਣਾ ਪਸ਼ੂ ਪਾਸ ਕਰਨ ਦਾ। ਸਭ ਤੋਂ ਪਹਿਲਾਂ ਜਗਰਾਜ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਬੜੇ ਵਧੀਆ ਜਗਰਾਜ, ਕਿਵੇਂ ਵੀਰੇ?
ਵਧੀਆ ਵਧੀਆ, ਠੀਕ ਠਾਕ ਵਧੀਆ।
ਠੀਕ ਆ ਵੀਰੇ। ਅੱਛਾ ਜਗਰਾਜ, ਉਧਰ ਵੀ ਨਗ ਆਪਾਂ ਪਾਏ ਸੀ ਛੇ ਸੱਤ ਕ ਵਿਕ ਬੁੱਕ ਗਏ ਸਾਰੇ।
ਹਾਂਜੀ ਵਧੀਆ। ਹਾਂਜੀ, ਵੇਖ ਵੂਖ ਗਏ ਨਾ ਕੋਈ।
ਠੀਕ ਆ ਵੀਰੇ।
ਹਾਂਜੀ
ਤੇ ਅੱਜ ਜਗਰਾਜ ਪਸ਼ੂ ਵੀ ਆਪਣੇ ਕੋਲ ਹੈਗੇ ਆ ਘੱਟੋ ਘੱਟ ਅੱਠ ਕ।
ਹਾਂਜੀ, ਅੱਠ।
ਠੀਕ ਆ ਜੀ, ਜ਼ਿਆਦਾਤਰ ਪਸ਼ੂ ਸੂਏ ਸਵਾਏ ਆ।
ਹਾਂ, ਜਿਆਦੇ ਸੋਏ ਦੋ ਗੱਭਣਾਂ ਵਿੱਚ ਬਸ।
ਠੀਕ, ਹੋਰ ਕੋਈ ਗੱਲਬਾਤ?
ਬਸ ਵਧੀਆ ਵਧੀਆ। ਬਾਕੀ ਨਾ ਮੈਂ ਇੱਕ ਗੱਲ ਕਰਨੀ ਆ, ਪਿਛਲੀ ਵੀਡੀਓ 'ਚ ਬੰਦੇ ਨੇ ਕਿਸੇ ਨੇ ਖਰਾਬ ਕੀਤਾ ਆਪਾਂ ਨੂੰ, ਤੇ ਉਹ ਤੁਹਾਨੂੰ ਵੀ ਫੋਨ ਆਇਆ ਸੀਗਾ।
ਹਾਂਜੀ, ਆਇਆ ਸੀਗਾ ਜੀ।
ਹਾਂ, ਤੇ ਜਦੋਂ ਦੋ ਟਾਈਮ ਆਪਾਂ ਮੰਨ ਲਓ ਵੀ ਚਵਾਤੀ ਆ, ਵੀਡੀਓ ਕਾਲ ਤੇ ਚਵਾਲੀ ਆ ਜਾਂ ਜਿਸ ਤਰ੍ਹਾਂ ਮਰਜ਼ੀ, ਜੇ ਦੁੱਧ ਪਾਸ ਨਿਕਲਿਆ ਠੀਕ ਆ, ਤੇ ਮੁੜ ਕੇ ਤਾਂ ਅਗਲੇ ਦਾ ਹੱਕ ਹੈ ਨਾ ਪੈਸੇ ਪਾਉਣ ਦਾ ਬਾਅਦ ਚ।
ਹਾਂ ਬਿਲਕੁਲ।
ਜਿਹੜਾ ਬਾਅਦ ਚ ਵੀ ਮੁੜ ਕੇ ਅਗਲਾ ਆਂਦਾ ਵੀ ਲੱਦ ਕੇ ਲੈ ਆ, ਮੈਂ ਉਹਨੂੰ ਕਿਹਾ ਮੈਂ ਦਸ ਹਜ਼ਾਰ ਪਾ ਦੇ ਗੱਡੀ ਖਰਚਾ ਤੇ ਬਾਕੀ ਤੂੰ ਬਾਅਦ ਚ ਇੱਥੇ ਦੇ ਦੀ ਪੈਸੇ। ਉਹਨੇ ਮੈਂ ਦਸ ਵੀ ਨਹੀਂ ਪਾਉਣਾ ਬੰਦੇ ਨੇ।
ਹੂੰ
ਤੇ ਉਹ ਮੁੜ ਕੇ ਤੁਹਾਡੇ ਨਾਲ ਵੀ ਗੱਲ ਹੋਈ, ਤੇ ਮੁੜ ਕੇ ਦੋ ਹਜ਼ਾਰ ਤੇ ਮੈਂ ਡੇਢ ਲੱਖ ਦਾ ਮਾਲ ਲੈ ਜਾ ਤੇ ਤੇ ਅਗਲਾ ਲਵਾ ਕੇ ਮੁੜ ਕੇ ਆਖੇ ਚੱਲ ਸਤਿ ਸ੍ਰੀ ਅਕਾਲ।
ਬਿਲਕੁਲ। ਲਓ ਵੀ ਲਓ ਵੀ ਦੋਸਤੋ, ਜਿਹੜੇ ਭਰਾ ਆਪਣੇ ਨਾਲ ਪੱਕੇ ਜੁੜੇ ਆ, ਜਿਹੜੇ ਆਪਣੇ ਥਰੂ ਵੀਡੀਓ ਪੈਂਦੀ ਆ ਜਿਹੜੇ ਭਰਾਵਾਂ ਦੀ, ਵਪਾਰੀ ਵੀਰਾਂ ਦੀ, ਉਹਨਾਂ ਦੀ ਆਪਾਂ ਗਾਰੰਟੀ ਤਸੱਲੀ ਇੰਨੀ ਕੁ ਤਾਂ ਲੈ ਸਕਦੇ ਆ ਵੀ ਤੁਸੀਂ ਉਹਨਾਂ ਦੇ ਖਾਤੇ 'ਚ ਪੈਸੇ ਪੂਰੇ ਪਾ ਦਿਓ, ਪੈਸੇ ਤੁਹਾਡੇ ਨਹੀਂ ਮਰਦੇਗੇ।
ਤੇ ਇਹੋ ਜਿਹਾ ਕੰਮ ਬੰਦਾ ਕੋਈ ਨਾ ਮੇਰਾ ਵੀਰ ਭਰਾ ਕਰੇ। ਹਾਂ,
ਪਸ਼ੂ ਪਾਸ ਕਰਨਾ ਤੁਹਾਡੀ ਜ਼ਿੰਮੇਵਾਰੀ ਆ। ਆਨਲਾਈਨ ਜੇ ਤੁਸੀਂ ਪਾਸ ਕਰਦੇ ਹੋ, ਇੱਥੇ ਆਣ ਕੇ ਪਾਸ ਕਰਦੇ ਹੋ, ਠੀਕ ਆ ਜੀ, ਬਾਕੀ ਪੂਰੀ ਪੇਮੈਂਟ ਦੇ ਦੇ ਦਿੰਦੇ ਹੋ ਮਾਲਕ ਨੂੰ, ਓਨਰ ਨੂੰ ਆਨਲਾਈਨ ਵੀ, ਤੇ ਚੀਜ਼ ਤੁਹਾਡੇ ਘਰੇ ਤੁਹਾਡੀ ਪਹੁੰਚ ਜਾਊਗੀ, ਠੀਕ ਹੈ ਜੀ, ਪੈਸੇ ਨਹੀਂ ਮਰਦੇਗੇ। ਜਿਹੜੇ ਆਪਣੇ ਵੀਰ ਪੱਕੇ ਆਪਣੇ ਨਾਲ ਜੁੜੇ, ਆਪਣੇ ਚੈਨਲ ਤੇ ਵੀਡੀਓ ਪਾ ਰਹੇ ਆਪਾਂ ਜਿਹੜੇ ਭਰਾਵਾਂ ਦੀ, ਠੀਕ ਹੈ ਜੀ।
ਕਿਉਂ ਹੁਣ ਮੰਨ ਲਓ ਤੁਸੀਂ ਆਪਣਾ ਐਡਰੈਸ ਸਾਰਾ ਦੱਸਿਆ, ਸਾਰਾ ਥਾਂ ਟਿਕਾਣੇ ਦਾ ਸਾਰਾ ਵੇਖਿਆ ਵਿੱਚ ਸਾਰਾ, ਹੁਣ ਜਿੱਥੇ ਆਪਾਂ ਮਾਲ ਲਾਹ ਕੇ ਆਉਣਾ ਉਹਦਾ ਆਪਾਂ ਨੂੰ ਥਾਂ ਟਿਕਾਣੇ ਦਾ ਥੋੜਾ ਪਤਾ।
ਹਾਂਜੀ ਬਿਲਕੁਲ ਜੀ, ਬਿਲਕੁਲ, ਉਹ ਤਾਂ
ਹੁਣ ਆਪਣਾ ਸਾਰਾ ਐਡਰੈਸ ਸਾਰਾ ਯੂਟਿਊਬ ਚੜ ਜਾਣਾ ਵੀਡੀਓ ਤੇ ਵੀ ਸਭ ਕੁਝ ਵੀ ਇੱਥੋਂ ਦਾ ਬੰਦਾ ਆ, ਇਹਦੀ ਫੋਟੋ ਆ, ਇਹਦਾ ਨੰਬਰ ਆ, ਇਹਦਾ ਘਰ ਬੂਹਾ ਆ।
ਬਿਲਕੁਲ ਵੀਰੇ ਬਿਲਕੁਲ।
ਹਾਂਜੀ
ਤੇ ਆਪਾਂ ਚਲੋ ਸਾਰੇ ਭਰਾਵਾਂ ਨੂੰ ਗੁਜ਼ਾਰਿਸ਼ ਕਰਦੇ ਆ, ਬੇਨਤੀ ਕਰਦੇ ਆ, ਇੱਥੇ ਆਓ।
ਹਾਂਜੀ, ਪਹਿਲੀ ਤਾਂ ਗੱਲ ਮੈਂ ਨਾ ਵੀ ਇੱਥੇ ਆਓ, ਆਪਦਾ ਚੋ ਤਸੱਲੀ ਕਰੋ, ਪੈਸੇ ਦਿਓ ਤਾਂ ਜਾਨਵਰ ਲੈ ਜਾਓ।
ਬਿਲਕੁਲ, ਉੱਥੇ ਜਾਇਆ ਬਾਅਦ ਵਿੱਚ ਕਈਆਂ ਦੇ ਵੀਰਾਂ ਨੂੰ ਹੁੰਦਾ ਵੀ ਡਾਊਟ ਹੁੰਦਾ ਵੀ ਏਡੀ ਦੂਰ ਦੋ ਸੌ ਕਿਲੋਮੀਟਰ ਮੰਗਾ ਕੇ, ਵੱਡਾ ਜੀ ਇਹ, ਛੋਟਾ ਜੀ।
ਹਾਂ, ਅਗਲਾ ਘਰ ਜਾ ਕੇ ਕਹਿੰਦਾ ਮੇਰੇ ਪਸੰਦ ਨਹੀਂ ਆਈ, ਇਹ ਛੋਟੀ ਹੈ, ਵੱਡੀ ਹੈ, ਉਹ ਅਜੇ ਆ।
ਉਸ ਤੋਂ ਚੰਗਾ ਪਹਿਲਾਂ ਵਾਰ-ਵਾਰ ਆਪਾਂ ਅਪੀਲ ਬੇਨਤੀ ਕਰਦੇ ਵੀ ਇੱਥੇ ਆਓ, ਪਸ਼ੂ ਆਪਦਾ ਵੇਖੋ, ਹੱਥੀਂ ਚੋ ਕੇ ਤਸੱਲੀ ਕਰੋ, ਤੋਰ ਫੇਰ ਕੇ ਵੇਖੋ।
ਹਾਂ, ਤਸੱਲੀ।
ਪੈਸੇ ਦੇਣੇ ਆ ਭਾਵੇਂ ਸੱਤਰ ਹਜ਼ਾਰ ਭਾਵੇਂ ਲੱਖ ਰੁਪਈਆ, ਪੈਸੇ ਕੋਈ ਦੋਸਤੋ ਛੋਟੀ ਰਕਮ ਨਹੀਂ ਹੁੰਦੀ ਕਿ ਭਾਵੇਂ ਥੋੜੇ ਪੈਸੇ ਕਿਸੇ ਭਰਾ ਨੇ ਖਰਚ ਕਰਨੇ ਆ।
ਹਾਂ ਹਾਂ, ਭਾਵੇਂ ਕਿ ਪੰਜ ਹੀ ਦੇਣਾ, ਪੰਜ ਹਜ਼ਾਰ ਬੜਾ ਏ।
ਆ ਲਓ ਵੀ ਜਗਰਾਜ ਵੀਰੇ, ਨਾਲ ਦੀ ਨਾਲ ਹੀ ਸ਼ੁਰੂਆਤ ਕਰ ਲਈਏ।
ਹਾਂਜੀ
ਪਸ਼ੂ ਆਪਣੇ ਕੋਲ ਬਥੇਰੇ ਆ, ਇੱਕ ਪੂਰੀ ਪੁਆਇੰਟ ਟੂ ਪੁਆਇੰਟ ਜਿਹੜੀ ਗੱਲਬਾਤ ਕਰਦੇ ਚੱਲੀਏ।
ਹਾਂਜੀ
ਪਹਿਲੇ ਨੰਬਰ ਤੋਂ ਸ਼ੁਰੂਆਤ ਇੱਥੋਂ ਕਰ ਲਈਏ। ਜਰਸੀ ਵਿੱਚ ਆਪਣੇ ਕੋਲ ਆ ਬੱਚੀ ਆ ਗਈ ਆ, ਤੇ ਕੀ ਵੇਰਵਾ ਇਹਦਾ?
ਹਾਂਜੀ, ਜਰਸੀ। ਇਹ ਪਹਿਲਾ ਸੂਆ, ਚਾਰ ਦੰਦ ਮੂੰਹ।
ਮੂੰਹੋਂ ਚੌਗੀ ਆ।
ਹਾਂ, ਵੱਛਾ ਮਗਰੇ ਦੇ।
ਠੀਕ ਹੈ ਜੀ।
ਹਾਏ, ਇਹਨੂੰ ਸੂਈ ਨੂੰ ਹੋ ਗਏ ਮੇਰੇ ਕੋਲ ਅੱਠ ਦਿਨ ਹੋਏ ਸੂਈ ਨੂੰ ਇਹਨੂੰ, ਸੱਤ ਅੱਠ ਦਿਨ ਹੋਏ।
ਅੱਜ ਸਮਾਂ ਕਿੰਨਾ ਹੋ ਗਿਆ? ਠੀਕ ਹੈ ਜੀ। ਲਓ ਵੀ ਦੋਸਤੋ, ਅੱਠ ਸੱਤ ਕੁ ਦਿਨ ਦਾ ਸਮਾਂ ਹੋ ਗਿਆ। ਠੀਕ ਹੈ ਜੀ। ਤੇ ਦੁੱਧ ਕਿੰਨਾ ਦੱਸਿਆ ਹੁਣ?
ਦੁੱਧ ਵੀਰ ਜੀ ਹੋਊਗਾ ਵੀਹ ਕਿੱਲੋ ਦਾ।
ਵੀਹ ਕਿਲੋ।
ਹਾਂ, ਅਠਾਰਾਂ ਕਿਲੋ ਜਿਵੇਂ ਮਰਜ਼ੀ ਆਦੀ ਗਰੰਟੀ ਦੇ ਕੋਲ ਲੈ ਜੀ, ਦੁੱਧ ਵੀਹ ਨਿਕਲੂਗਾ ਆਪਣਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ,
ਲਓ ਵੀ ਅਠਾਰਾਂ ਕਿਲੋ ਗਰੰਟੀ ਤਸੱਲੀ ਤੇ ਜਗਰਾਜ ਬਾਈਆਂ ਦਾ ਵੀ ਲੈ ਜਿਆ ਜੀ। ਠੀਕ ਹੈ ਜੀ। ਬਾਕੀ ਹੋਵੇ ਨਾ ਹੋਵੇ ਤੇ ਵੀਹ ਕਿਲੋ ਆ, ਅੱਠਾਂ ਦਿਨਾਂ ਦਾ ਸਮਾਂ।
ਹਾਂ,
ਤੇ ਮੂੰਹੋਂ ਦੰਦੀ ਕਿੰਨੀ?
ਚਾਰ ਦੰਦ, ਪਿਓਰ ਚਾਰ ਦੰਦ ਹੋਊ।
ਚੌਗੀ ਬੱਚੀ ਆ। ਕਨਫਰਮ ਹੀ ਹੋਊਗਾ ਨਾ ਪਸ਼ੂ?
ਉਹ ਐ ਪੂਰਾ ਜਿਹੜਾ ਆਪਾਂ ਵੇਖਿਆ ਹੈ।
ਮਗਰ ਬੱਚਾ ਬੱਚਾ ਲੈ ਜਗਰਾਜ ਖੋਲ।
ਵੱਛਾ ਜੀ ਮਗਰ
ਲਓ ਵੀ ਮਗਰ ਬੱਚਾ ਮੇਲ ਕਾਫ ਆ, ਚੌਗੀ ਚਾਰ ਦੰਦ ਬੱਚੀ ਤੁਹਾਨੂੰ ਦਿਖਾਉਣ ਡਏ ਆ। ਫਸਟ ਬਿਲਕੁਲ ਲੈਕਟੇਸ਼ਨ ਦੇ ਵਿੱਚ ਆ, ਪਲੂਣ ਪਹਿਲਾ ਸੂਆ ਬੱਚੀ ਸੂਈ ਆ।
ਆ ਜਾ
ਇੱਧਰ ਬਾਹਰ ਤੋੜ ਕੇ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਹਵਾਨੇ ਚੱਡੇ ਦੀ, ਤੁਸੀਂ ਇੱਕ ਵਾਰੀ ਮਾਰੋ ਝਾਤ।
ਰੱਖਣਾ ਮਗਰ।
ਬਹੁਤ ਖੂਬਸੂਰਤ ਆ, ਬੋਦੀ ਬਾਦੀ ਕਰੋ ਚੈੱਕ, ਬਿਲਕੁਲ ਛੋਟਾ ਕੰਨ।
ਬਹੁਤ ਚੰਗੀ ਆ, ਬਹੁਤ ਕੱਦ ਕਾਠ ਦਾ,
ਤੇ ਅਠਾਰਾਂ ਵੀਹ ਅਠਾਰਾਂ ਵੀਹ ਲੀਟਰ ਇਸ ਵਕਤ ਦੇ ਥੱਲੇ ਦੁੱਧ ਹਾਜ਼ਰ ਆ। ਕੰਪੈਕਟ ਅੱਡਰ ਦੇ ਵਿੱਚ ਬਿਲਕੁਲ ਕਸਮਾਂ ਨਿੱਗਰ ਲੇਵਾ ਆਹ ਕਰੋ ਚੈੱਕ ਜੀ।
ਹਾਂ ਬਹੁਤ ਜ਼ਿਆਦੀ ਚੰਗੀ ਆ।
ਬਾਕੀ ਜਗਰਾਜ ਥਣ ਵੀ ਪੂਰਾ ਹੱਥੀ ਮੁੱਠੀ ਵਾਲਾ ਪਿਆ
ਪੂਰਾ ਪੂਰਾ ਐ ਨਖਰਵਾ ਥਣ ਲੱਗਾ, ਕੱਲਾ ਕੱਲਾ ਥਣ ਲੱਗਾ, ਕਿਤੇ ਗੱਲਾਂ ਹੀ ਗਾਂਹ ਜਾਂਦੀਆਂ ਵੈਰ ਦੀਆਂ।
ਆ। ਬਾਕੀ ਨਖੇੜ ਕਰੋ ਚੈੱਕ ਦੀ, ਠੀਕ ਹੈ ਜੀ। ਗੈਪ ਕਰੋ ਚੈੱਕ, ਨਖੇੜ ਬਹੁਤ ਵਧੀਆ।
ਦੂਜੇ ਸੂਏ ਡਬਲ ਵੱਡੀ ਬਣੂ ਪੂਰੀ।
ਆ ਅਸਲ ਦੇ ਵਿੱਚ ਜਗਰਾਜ ਵੇਖ ਲਾ, ਪਹਿਲੇ ਸੂਬੇ ਦੇ ਵਿੱਚ ਹੀ ਕਮਾਲਾਂ ਕਰੀ ਬੈਠੀ ਆ।
ਬਹੁਤ ਕੱਦ ਚੰਗਾ, ਸਾਰੇ ਗੱਲੋਂ ਪੂਰੀ ਆ।
ਨਾ ਲਓ ਜੀ, ਬੜੀ ਸੋਹਣੀ ਵੰਡ ਸਪੇਸ ਆ ਦੋਸਤੋ, ਆਹ ਕਰੋ ਚੈੱਕ, ਸੋਹਣੀ ਸਪੇਸ ਵੰਡ ਆ, ਗੈਪ ਆਪਸੀ ਥਣਾਂ ਦਾ ਬਹੁਤ ਵਧੀਆ, ਹੱਥੀ ਮੁੱਠੀ ਵਾਲਾ ਥਣ ਆ।
ਥਣ ਥੁਣ ਵੀ ਗਿੱਠ ਗਿੱਠ ਤੇ ਲੱਗਾ ਦਾ, ਬਹੁਤ ਚੰਗਾ। ਪਰੇ ਪਰੇ, ਬਹੁਤ ਬਹੁਤ ਚੰਗਾ ਗਿਆ ਵਾ।
ਬਾਕੀ ਆਰਡਰ ਬਹੁਤ ਟਿਕਾਣੇ ਦਾ, ਠੀਕ ਆ ਜੀ, ਬਹੁਤ ਵਧੀਆ ਬੰਦ ਲੇਵੇ ਦੀ ਆ।
ਹਾਂ, ਬਹੁਤ
ਆਹ ਕਰੋ ਚੈੱਕ ਜੀ, ਠੀਕ ਆ ਜੀ।
ਡੱਕ
ਅਸਲ ਦੇ ਵਿੱਚ ਦੋਸਤੋ ਬੱਚੀ ਹੈ ਹੀ ਕਰਮਾਂ ਵਾਲੀ ਹਜੇ, ਠੀਕ ਆ ਜੀ। ਪਹਿਲਾ ਸੂਆ ਪਲੂਣ ਬੱਚੀ ਸੂਈ ਆ ਚੌਕੀ।
ਬਹੁਤ ਚੰਗੀ, ਬਹੁਤ ਚੰਗੀ ਜਿਆਦੀ ਵੱਛੀ।
ਹਾਂ ਨਹੀਂ ਚੰਗੀ ਜਗਰਾਜ, ਚੰਗੀ ਬੱਚੀ ਆ।
ਹਾਂ,
ਇਹ ਤਕਰੀਬਨ ਦੂਜੇ ਸੂਬੇ ਤੱਕ ਜਾਂਦੀ ਜਾਂਦੀ ਪੱਚੀ ਅਠਾਈ ਲੀਟਰ ਨੂੰ ਕਰੂ ਮਖੌਲਾ ਹੀ।
ਬਹੁਤ ਮੈਂ ਨਾ ਤੀਹ ਲੀਟਰ ਟੱਚ ਕਰੂ ਦੂਜੇ ਸੂਏ ਦੇ।
ਹਾਂ
ਬੜੀ ਚੰਗੀ ਕਰਮ ਵਾਲੀ, ਥਣ ਲੇਵੇ ਦੀ ਬਹੁਤ ਸਾਫ਼ ਆ। ਇਹ ਭਾਵੇਂ ਹੁਣ ਮਾਲਾ ਦਸ ਸੂਬੇ ਦਾ ਲੇਵਾ ਇਤਰੇ ਇਹਨਾਂ ਟੁੱਟਣਾ ਹੀ ਨਹੀਂ ਲੇਵਾ ਦੇ
ਬਿਲਕੁਲ ਜੀ, ਬਿਲਕੁਲ। ਲਓ ਵੀ ਠੀਕ ਆ ਜੀ, ਬਹੁਤ ਖੂਬਸੂਰਤ ਦੋਸਤੋ, ਚੰਗੀ ਕੁਆਲਿਟੀ ਦੇ ਵਿੱਚ ਵੱਛੀ।
ਬੱਚੇ ਦਾ
ਹਾਂ ਮੋੜ ਦੋ ਲਾ, ਬਾਕੀ ਵੇਲ ਕਰੋ ਚੈੱਕ। ਬਾਕੀ ਕੱਦ ਵੱਡਾ, ਮੇਰਾ ਭਰਾ ਕੋਈ ਵੀ ਆ ਰਿਹਾ ਦੂਰੋਂ ਨੇੜਿਓਂ, ਕੱਦ ਵੱਡਾ ਪੂਰਾ ਕੱਦ ਆ, ਠੀਕ ਆ ਜੀ।
ਪੂਰਾ ਕੱਦ ਆ।
ਮਗਰ ਵੱਛਾ ਮੇਲ ਕਾਫ।
ਸੋ ਅੱਠਾਂ ਕੁ ਦਿਨਾਂ ਦਾ ਹਜੇ ਟਾਈਮ ਹੋਇਆ ਸਾਰਾ ਸੂਈ ਨੂੰ।
ਹਾਂਜੀ।
ਤੇ ਜਗਰਾਜ ਦੀ ਡਿਮਾਂਡ ਕੀਮਤ ਕੀ ਆ?
ਡਿਮਾਂਡ ਵੀਰ ਜੀ ਭਾਵੇਂ ਪਚਾਨਵੇਂ ਕਰਾ ਲੇ ਕੋਈ, ਜਿੰਨਾ ਮਰਜ਼ੀ, ਭਾਵੇਂ ਬਾਨਵੇਂ ਕਰਾ ਲੇ, ਨੱਬੇ ਹਜ਼ਾਰ ਦੀ ਦੇ ਦਾਂਗੇ ਆਪਾਂ।
ਨੱਬੇ ਹਜ਼ਾਰ ਦੀ।
ਹਾਂ, ਵਿੱਚ ਛੋਟ ਛੱਪਾ ਕਰ ਦਾਂਗੇ।
ਠੀਕ ਆ ਬਾਈ।
ਇੱਕ ਨਾ ਮੈਂ ਇੱਕ ਗੱਲ ਵਿੱਚ ਹੋਰ ਕਹਿਣੀ ਆ ਵੀ ਕੋਈ ਵੀਰ ਭਰਾ ਸਾਈ ਪਾ ਦਿੰਦੇ ਆ, ਉਹ ਗਾਂ ਬਹਿ ਚੱਲੀ ਮੜੀ ਸਾਈ, ਉਹ ਮੁੜ ਕੇ ਪਤਾ ਇੱਥੇ ਆ ਕੇ ਕਰਦੇ ਆ, ਨਹੀਂ ਯਾਰ ਸਾਡਾ ਕੋਈ ਮਾਨ ਤਾਨ।
ਹਾਂ ਹਾਂ
ਜਦੋਂ ਜਿੰਨੇ ਦੀ ਆਪਾਂ ਸਾਈ ਪਾਈ ਉਹਦੇ ਵਿੱਚ ਛੋਟ ਛੱਪਾ ਹੀ ਕਰਨਾ ਹੁੰਦਾ ਆਪਾਂ।
ਹਾਂ
ਬਾਕੀ ਕਈ ਜ਼ਿਆਦਾ ਕਈ ਆਖਦੇ ਪੰਜ ਪੰਜ ਹਜ਼ਾਰ ਰੁਪਇਆ ਘੱਟ ਕਰੀਏ, ਮੁੜ ਕੇ ਪੰਜ ਹਜ਼ਾਰ ਥੋੜਾ ਘੱਟ ਹੋਣਾ।
ਹਾਂ ਨਹੀਂ ਨਹੀਂ, ਇਹ ਗਲਤ ਤਰੀਕਾ, ਇਹ ਗਲਤ ਤਰੀਕਾ।
ਕਈ ਬੰਦੇ ਮੈਂ ਵੇਖੇ ਇਹੋ ਜਿਹੇ ਬੰਦੇ।
ਬਿਆਨਾ ਸਾਈ ਬਿਆਨਾ ਆਪਾਂ ਕਿਹੜੀ ਚੀਜ਼ ਨੂੰ ਕਹਿੰਦੇ ਆ ਵੀ ਇੰਨੇ ਦੀ ਇੰਨੇ ਦੀ ਰਕਮ ਤੈਅ ਆਪਣੀ ਗੱਲਬਾਤ ਹੋ ਗਈ ਆ।
ਹਾਂ ਹਾਂ
ਲਓ ਵੀ ਉਹਦੇ ਚ ਛੋੜ ਛੱਪਾ ਮਾਨਤਾਨ ਪ੍ਰੇਮ ਮੁਹੱਬਤ ਦੇ ਨਾਲ ਉਹੀ ਰਹਿ ਜਾਂਦਾ।
ਹਾਂ
ਤੇ ਇਹ ਡਿਮਾਂਡ ਵੀਰ ਨੇ ਦੱਸ ਦਿੱਤੀ ਆ, ਜੋ ਵੀ ਮਾਨਤਾਨ ਹੋਊਗਾ ਛੋੜ ਛੱਪਾ ਹੋਊਗਾ। ਪਹਿਲਾਂ ਮੇਰਾ ਵੀਰ ਫੋਨ ਕਰਕੇ ਗੱਲ ਬਾਤ ਉਹ ਤੈਅ ਕਰ ਲਿਓ।
ਹਾਂਜੀ, ਬਹੁਤ ਚੰਗੀ ਆ, ਬਹੁਤੀ ਗੱਲ ਦੰਦ ਵੀ।
ਇੱਧਰ ਆਪਣੇ ਕੋਲ ਇੱਕ ਵਾਈਟ ਰੰਗ ਦੇ ਵਿੱਚ ਆਹ ਵਹਿੜ ਆ ਗਈ ਵੀਰ, ਇਹ ਜਗਰਾਜ ਕਿਵੇਂ ਆ?
ਹਾਂਜੀ ਹਾਂਜੀ। ਇਹਨੂੰ ਵੀ ਸੂਈ ਨੂੰ ਹੋ ਗਏ ਆ ਅੱਠ ਦਿਨ, ਸੱਤ ਅੱਠ ਦਿਨ ਦਾ ਸੂਆ ਇਹਦਾ, ਵੱਡੀ ਕੋਈ ਦਸ ਦਿਨ ਲਾ ਲੇ ਤੇ ਸੂਆ ਤੀਜਾ ਹੋਊਗਾ।
ਓਕੇ, ਅੱਛਾ, ਤੀਜਾ ਸੂਆ, ਅੱਠਾਂ ਦਸਾਂ ਦਿਨਾਂ ਦੀ।
ਹਾਂ, ਤੀਜਾ ਸੂਆ, ਮਗਰ ਵੱਛਾ ਦੇ ਵੀ।
ਮਗਰ ਕੀ ਆ? ਬੱਚਾ ਮਗਰ।
ਹਾਂ, ਵੱਛਾ।
ਠੀਕ ਆ। ਤੇ ਇਸ ਵਕਤ ਇਹ ਦੁੱਧ ਕਿੰਨੇ ਕੁ ਤੇ ਆ ਗਈ ਆ?
ਦੁੱਧ ਹੈਗਾ ਇਸ ਛੱਬੀ ਸਤਾਈ ਕਿਲੋ।
ਛੱਬੀ ਸਤਾਈ।
ਹਾਂ, ਪੰਜੀ ਕਿਲੋ ਜਿਵੇਂ ਮਰਜ਼ੀ ਖੁੱਲਾ ਕੋਈ ਚੋਲੇ,
ਦੁੱਧ ਉਹੀ ਹੈ ਜਗਰਾਜ ਬਾਈ, ਇੱਕ ਤਾਂ ਭਾਂਡੇ 'ਚ ਪੈਂਦਾ, ਬਾਕੀ ਜਿਹੜੀ ਇੱਕ ਤਸੱਲੀ ਤੁਹਾਡੀ ਹੋਈ ਹੈ ਡੰਗਰਾਂ ਦੀ ਜਿਹੜੀ।
ਆਪਾਂ ਚੋਏ ਨਾ ਸੀ।
ਠੀਕ ਆ ਬਈ,
ਬਾਕੀ ਜਿਹੜਾ ਕੋਈ ਵੀਰ ਭਰਾ ਕੋਈ ਲਊਗਾ ਉਹਦਾ ਦੋ ਡੰਗ ਭਾਵੇਂ ਇੱਕ ਡੰਗ ਖਾਲੀ ਕਰਕੇ ਦੂਜੇ ਦੋ ਡੰਗ ਫਿਰ ਚੋਲੇ।
ਠੀਕ ਆ। ਲੈ ਵੀਰੇ ਖੋਲੇ ਉਹਨੂੰ ਵੀ।
ਹਾਂ,
ਲਓ ਵੀ ਅਠਾਈ ਸਤਾਈ ਅਠਾਈ ਸਤਾਈ ਲੀਟਰ ਦੋਸਤੋ ਇਸ ਗਾਂ ਦੇ ਥੱਲੇ ਹਾਜ਼ਰ ਆ।
ਤੀਹ ਕਿਲੋ ਦੁੱਧ ਟੱਚ ਕਰੂਗੀ, ਤੀਹ ਕਿਲੋ ਦੁੱਧ ਐ ਟੱਚ ਪੂਰਾ ਕਰ ਜੂਗੀ।
ਹਜੇ ਅੱਠਾਂ ਕੁ ਦਿਨ ਮੈਲੇ ਮੋਲੇ ਤੋਂ ਚੱਲਣਗੇ, ਚੱਲੂ।
ਆ ਮੈਂ ਚੱਲਣਾ, ਮੈਲ ਵਾਲੀ ਮਾਰਿਆ ਨੇ।
ਠੀਕ ਆ।
ਹਾਂਜੀ,
ਲਓ ਵੀ ਮੈਲੇ ਮੋਲੇ ਤੋਂ ਜੇ ਦੋਸਤੋ ਚੱਲਣਾ ਇਹਨੇ ਕਰਮ ਵਾਲੀ ਨੇ। ਤੇ ਬਾਕੀ ਥੱਲਿਓਂ ਤੁਸੀਂ ਵੇਖੋ ਕਰਮ ਵਾਲੀ ਪੰਡਾ ਪਾਈ ਖੜੀ ਆ, ਵੇਖੋ ਜੀ ਹਵਾਨੇ ਚੱਡੇ ਦੀ ਵੇਖੋ ਤੁਸੀਂ, ਫੁੱਲ ਬੜਾ ਫੁੱਲ।
ਦੂਰ ਪਰੇ ਆ।
ਠੀਕ ਆ ਜੀ, ਆ ਵੇਖੋ।
ਬਹੁਤ ਚੰਗੀ ਚਵਾ ਬੜਾ ਲੱਗਾ ਇਹਨੂੰ ਕਰਮ ਵਾਲੀ ਨੂੰ, ਬਹੁਤ ਜ਼ਿਆਦਾ ਹੀ ਚਵਾ ਲੱਗਾ।
ਹਾਂ ਠੀਕ ਆ ਜੀ, ਵਾਈਟ ਰੰਗ ਦੇ ਵਿੱਚ ਆ। ਬਾਕੀ ਫੈਸ਼ਨ ਫੂਸ਼ਨ ਵੈੜ ਗਾਂ ਦਾ ਚੰਗਾ। ਤੇ ਥੱਲਿਓਂ ਵੀ ਤੁਸੀਂ ਆ ਨੋਟ ਕਰ ਲਓ, ਗੈਪ ਸਪੇਸ ਆਪਸੀ ਥਣਾਂ ਦੀ ਬਹੁਤ ਵਧੀਆ, ਕੋਈ ਜੋੜਾ ਥਣ ਨਹੀਂਗਾ, ਪੰਜ ਪੰਜ ਛੇ ਛੇ ਇੰਚ ਤੇ ਥਣ।
ਕੋਈ ਚੱਕਰ ਨਹੀਂ, ਭਾਵੇਂ ਦੋਵੇਂ ਬੰਨੇ ਬਹਿ ਕੇ ਚਵਾਈ ਕਰੋ,
ਸੋ ਚੰਗੀ ਸੋਹਣੀ ਸਪੇਸ ਬਣਦਾ। ਠੀਕ ਆ ਜੀ, ਅੱਠ ਕੁ ਦਿਨਾਂ ਦਾ ਸਮਾਂ ਹੋ ਗਿਆ ਸੂਈ ਨੂੰ।
ਬਹੁਤ ਚੰਗੀ ਆ। ਹਾਂ, ਅਜੇ ਮੈਲਾ ਮੂਲਾ ਜੇ ਮਾਰਨਾ ਹੈ, ਮੈਲਾ ਨਹੀਂ ਮਾਰਿਆ ਜੀ।
ਆਹ ਕਰੋ ਚੈੱਕ ਜੀ,
ਤੋਰ ਕੰਮ ਨਹੀਂ।
ਆ ਥੋੜੀ ਗਾਂਹ ਤੋਰ ਲਓ। ਬਾਕੀ ਜਗਰਾਜ ਬਾਈ ਕਿਸੇ ਤਰ੍ਹਾਂ ਦਾ ਕਿਸੇ ਰਕਮ ਦਾ ਭੂਰ ਛੱਟਾ ਥਣ ਦੀ ਵਾਧ ਘਾਟ ਹੋਈ ਤੇ ਦੱਸ ਤੇ ਆ ਜੀ।
ਮੈਂ ਨਾ ਕੋਈ ਚੱਕਰ ਹੀ ਨਹੀਂ ਹੈਗਾ ਇਹਦੇ,
ਹਾਂ, ਕਿਉਂਕਿ ਮੰਨ ਲਓ ਵੀ ਉੱਥੋਂ ਨਾ ਆਪਾਂ ਖੱਜਲ ਖਰਾਬ ਹੋਈਏ ਤੇ ਨਾ ਹੀ ਅਗਲੇ ਕੋਈ ਭੈਣ ਭਰਾ ਗਾਹਕ ਖਰਾਬ ਹੋਵੇ।
ਜਿਹੜਾ ਹੋਊਗਾ ਆਪਾਂ ਦੱਸ ਦਾਂਗੇ ਵਿੱਚ ਵੀ ਹੈਗਾ। ਨਾ ਨਾ ਨਾ। ਹਾਂਜੀ ਹਾਂਜੀ।
ਲਓ ਵੀ ਠੀਕ ਆ ਜੀ, ਅਠਾਈ ਸਤਾਈ ਅਠਾਈ ਸਤਾਈ ਲੀਟਰ ਦੋਸਤੋ ਦੁੱਧ ਇਸ ਗਾਂ ਦੇ ਥੱਲੇ ਹੁਣ ਹਾਜ਼ਰ। ਅੱਠਾਂ ਦਿਨਾਂ ਦੀ ਸੂਈ ਆ, ਤੀਜਾ ਸੂਆ। ਠੀਕ ਆ ਜੀ, ਤੇ ਮਗਰ ਇਹਦੇ ਵੱਛਾ ਆ ਗਿਆ।
ਹਾਂ, ਅੱਛਾ ਜੀ,
ਤੇ ਬਾਕੀ ਭਰਾਵਾਂ ਨੇ ਤੁਸੀਂ ਜੱਜਮੈਂਟ ਕਰ ਹੀ ਲੈਣੀ ਆ ਇੱਕ ਨਾਰਮਲੀ।
ਉਹ ਆਪੇ। ਹਾਂਜੀ,
ਬਹੁਤ ਵਧੀਆ, ਠੀਕ ਆ ਜੀ। ਸੋ ਮਰਲੇ ਦੀਆਂ ਮਰਲੇ ਵੰਡਾ ਤੇ ਆਹ ਜਿਹੜਾ ਦੋਸਤੋ ਰੰਗ ਢੰਗ ਰੰਗ ਬਾਜਾ ਕਰਮਾਂ ਲਈ, ਠੀਕ ਆ ਜੀ। ਇੱਕ ਚੰਗੇ ਡੇਅਰੀ ਫਾਰਮਰ ਭਰਾ ਨੂੰ ਕੋਈ ਚੰਗੀ ਵੈੜ ਚਾਹੀਦੀ ਆ, ਕੋਈ ਪੱਚੀ ਲੀਟਰ ਤੋਂ ਪਲੱਸ ਹੱਥ ਪਾ ਸਕਦੇ ਹੋ ਤੁਸੀਂ।
ਦੁੱਧ ਤੀਹ ਕਿਲੋ ਦੇ ਦੂ ਖੁੱਲਾ, ਤੀਹ ਹਾਂ ਤੀਹ ਕਿਲੋ ਦੁੱਧ ਤੇ ਆਰਾਮ ਨਾਲ ਚੱਲੂ ਖੁੱਲੀ।
ਆ ਵੀ ਚੱਲੂਗੀ ਆਰਾਮ ਨਾਲ ਹਨਾ। ਠੀਕ ਆ। ਇਹ ਜਗਰਾਜ ਕੀ ਮੁੱਲ ਦੀ ਆ?
ਮੁੱਲ ਵੀਰ ਜੀ ਦਾ ਆਪਾਂ ਅੱਸੀ ਕਰਾ ਲਏ, ਕੋਈ ਭਾਵੇਂ ਪਚਾਸੀ ਕਰਾ ਲਏ, ਇਹ ਪਝੱਤਰ ਹਜ਼ਾਰ ਦੀ ਦੇ ਦਾਂਗੇ।
ਹਾਂ, ਪਝੱਤਰ ਦੀ।
ਹਾਂ, ਪਝੱਤਰ ਦਾ ਛੋੜ ਛੱਪਾ ਕਰ ਦਾਂਗੇ।
ਠੀਕ ਆ ਵੀਰੇ।
ਹਾਂਜੀ
ਲਓ ਵੀ ਪਝੱਤਰ ਹਜ਼ਾਰ ਦੇ ਵਿੱਚੋਂ ਛੋੜ ਛੱਪਾ, ਚੰਗੀ ਆ ਵੈੜ, ਠੀਕ ਆ ਜੀ।
ਹਾਂਜੀ ਕਰ ਦਾਂਗੇ।
ਬਾਕੀ ਮੇਰਾ ਭਰਾ ਪਹਿਲੀਆਂ ਦੇ ਵਿੱਚ ਸੌਦਾ ਕਰ ਲਿਓ ਵੀ ਅਠਾਈ ਸਤਾਈ ਅਠਾਈ ਸਤਾਈ ਲੀਟਰ ਦੁੱਧ।
ਬਹੁਤ ਚੰਗੀ, ਬਹੁਤ ਚੰਗੀ ਆ।
ਇਸ ਤੋਂ ਬਾਅਦ ਨੈਕਸਟ ਇਧਰਲੇ ਪਾਸੇ ਆ ਜਾ ਜਗਰਾਜ, ਆਹ ਵੱਛੀ ਕਿਵੇਂ ਆ?
ਇਹ ਹੈਗੀ ਆ ਦੂਜਾ ਸੂਆ, ਕੱਲ ਦੀ ਸੂਈ ਹੈ।
ਹਾਂਜੀ, ਕੱਲ ਦੀ ਸੂਈ ਆ।
ਹਾਂ,
ਠੀਕ ਆ ਵੀਰੇ। ਮਗਰ ਵੀ ਬੱਚਾ ਕੀ ਇਹਦੇ?
ਮਗਰੇ ਦੇ ਵੱਛੀ ਆ, ਵੱਛੀ ਬਹੁਤ ਚੰਗੀ ਮਗਰੇ ਦੀ, ਦੂਜੇ ਸੂਏ।
ਵੱਛੀ ਆ ਗਈ ਮਗਰ। ਆਪ ਇਹ ਦੂਜੇ ਆ, ਦੂਜੇ ਸੂਏ ਆ।
ਹਾਂਜੀ,
ਬੋਲਾ ਹੋ ਗਿਆ ਕੋਈ ਦੋ ਤਿੰਨ ਡੰਗ ਚਵਾਈ
ਇਹ ਕੱਲ ਸੂਈ ਆ, ਕੱਲ ਫਿਰੇ ਸੂਈ ਆ, ਕੱਲ ਇੱਕ ਦੋ ਚਵਾਈ ਕੱਲ ਹੋਈਆਂ, ਇੱਕ ਚਵਾਈ ਅੱਜ ਹੋਈ ਆ, ਤਿੰਨ ਚਵਾਈਆਂ ਹੋਈਆਂ।
ਆ। ਠੀਕ ਆ, ਤਿੰਨ ਚਵਾਈਆਂ ਹੋ ਗਈਆਂ ਨੇ।
ਹਾਂਜੀ, ਬੋਲਾ ਹੋਊ ਕੋਈ ਥੱਲੇ ਕੋਈ ਬਾਰਾਂ ਕੁ ਲੀਟਰ ਹੋਊਗਾ, ਬਾਰਾਂ ਤੇਰਾਂ ਲੀਟਰ।
ਤੇ ਬੋਲਾ ਹੈਗਾ ਕੋਈ ਬਾਰਾਂ ਬਾਰਾਂ ਤੇਰਾਂ ਲੀਟਰ, ਬਾਰਾਂ ਲੀਟਰ।
ਹਾਂ, ਇਹਨਾਂ ਕੁ ਹੋਊਗਾ ਜੀ।
ਠੀਕ ਆ ਵੀਰੇ। ਲਓ ਵੀ ਕੋਈ ਪੰਦਰਾਂ ਪੰਦਰਾਂ ਤੋਂ ਗਾਂਹ ਲਾਊ ਟਾਪ।
ਦੁੱਧ ਦੇ ਦੂਗਾ ਸੋਲਾਂ ਸਤਾਰਾਂ ਕਿਲੋ ਖੁੱਲਾ। ਆ ਪੂਰੇ ਟੱਪੂ ਬਾਹਰ ਟੱਪਣਾ, ਇਹਨਾਂ ਅੰਦਰ ਨਹੀਂ ਚੱਲਦੀ।
ਠੀਕ ਆ, ਠੀਕ ਆ। ਲਓ ਵੀ ਅੱਜ ਦੋਸਤੋ ਬਿਲਕੁਲ ਬਾਰਾਂ ਲੀਟਰ ਬਾਰਾਂ ਤੋਂ ਪਲੱਸ ਬੋਲਾ ਹੀ ਆ, ਮਗਰ ਵੱਛੀ ਆ, ਦੂਜਾ ਸੂਬਾ, ਠੀਕ ਆ ਜੀ।
ਆ ਬੋਲਾ ਹੈ ਜੇ,
ਬਾਕੀ ਤੁਹਾਡੇ ਸਾਹਮਣੇ ਵੱਛੀ ਆਪਾਂ ਤੁਹਾਨੂੰ ਖੋਲ ਕੇ,
ਬਾਕੀ ਸਾਰੀ ਖਾਲੀ ਮੈਂ ਸਵੇਰੇ ਕੀਤੀ ਆ, ਕੋਈ ਨਹੀਂ ਛੱਡਿਆ ਛੁੱਡਿਆ ਬੋਲਾ ਚ, ਸਾਰੀ ਖਾਲੀ।
ਅੱਛਾ ਬੋਲੇ ਤੋਂ ਸਾਫ਼ ਕਰਤੀ ਸੀ।
ਆ ਬਾਹਰ ਸਾਫ਼ ਕਰਤੀ ਆਪਾਂ।
ਠੀਕ ਆ ਜੀ।
ਹਾਂਜੀ,
ਲੈ ਵੀਰੇ ਖੋਲਿਓ, ਖੋਲਿਆ ਜੀ, ਠੀਕ ਆ ਜੀ।
ਨਾਲ ਵੱਛੀ ਖੋਲ ਨਾਲ ਇਹਨਾਂ ਵੱਛੀ ਦਾ ਪਰੇ ਹੋ ਜਾ,
ਸੋ ਮਗਰ ਵੱਛੀ ਆ ਜੀ, ਬੱਚਾ ਤੁਹਾਨੂੰ ਆਪਾਂ ਪ੍ਰੋਪਰ ਦਿਖਾ ਦਾਂਗੇ। ਮਗਰ ਵੱਛੀ ਆ ਗਈ ਇਸ ਬੈਡ ਦੇ, ਆਪ ਇਹ ਦੂਜੇ ਸੂਬੇ ਦੇ ਵਿੱਚ ਆ, ਠੀਕ ਆ ਜੀ।
ਖੋਲ ਲੈ ਬੱਚਾ ਦਾ।
ਬਾਕੀ ਥੱਲੇ ਥੁੱਲੇ ਭਾਂਡੇ ਦੀ ਬਹੁਤ ਵਧੀਆ ਵਾ, ਨਾਰਮਲ ਦਰਮਿਆਨੀ ਕੋਈ ਭਲੂਣ ਭਲਾਣ ਜਿਹੜੀ ਤੁਹਾਨੂੰ ਨਜ਼ਰ ਆਊਗੀ।
ਹਾਂ, ਮਾੜੀ ਮੋੜ ਕੇ ਹੈਗੀ ਭਲੂਣ ਜੀ
ਹਾਂ,
ਠਾ ਨੂੰ।
ਮਗਰ ਬੱਚਾ ਵੀ ਚੰਗਾ, ਵੱਛੀ ਵੀ ਹਨਾ।
ਵੱਛੀ ਚੰਗੀ, ਵੱਛੀ ਵੱਛੀ ਦਾ ਤੇਹ ਬੜਾ ਕਰਦੀ ਜੀ, ਬਹੁਤ ਜ਼ਿਆਦਾ ਤੇਹ ਕਰਦੀ ਵੱਛੀ।
ਲਓ ਹਾਂ ਵੀ ਜ਼ਿਆਦਾਤਰ ਕਈ ਨਸਲ ਬਰੀਡਾਂ ਚਲੋ ਬਾਹਲਾ ਕਰਦੇ ਬੱਚੇ ਦਾ। ਹਾਂ ਕੋਈ ਗੱਲ ਨਹੀਂ, ਅੱਗੋਂ ਮਾੜਾ ਘੁਮਾ ਲਿਆ।
ਕੋਈ ਨੀ ਕੋਈ ਨੀ, ਵੱਛੀ ਕਰਕੇ ਨਹੀਂ ਇੱਧਰ ਆਏ ਨਾ, ਵੱਛੀ ਤੇਰੀ ਤੇ ਕੱਢ।
ਹਾਂ ਲਓ ਜੀ, ਠੀਕ ਆ ਜੀ।
ਧੱਕਾ ਲਾ ਕੇ ਧੱਕਾ ਲਾ ਕੇ ਧੱਕਾ ਲਾ ਕੇ ਵੱਛੀ ਖਿੱਚ ਕੇ ਲਿਆ, ਖਿੱਚਿਆ ਵਾਹ ਲੱਗ ਜਾਣਾ।
ਹਾਂ ਆ ਪਿੱਛੋਂ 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 ਧੱਕਾ ਲਾ ਦਿਓ ਮਾੜਾ ਜਿਹਾ, ਕੋਈ ਗਾਂਹ ਨੂੰ ਤੋਰ ਲਿਆ ਜੀ।
ਆ ਇੱਧਰ ਨੂੰ ਕੱਢ, ਐਂ ਦੀ ਐਂ ਸੁੱਕੇ ਥਾਂ ਕੱਢ।
ਆ ਕੋਨੇ ਇਹਨੂੰ ਕਰ ਲਓ। ਲਓ ਵੀ ਲਓ ਵੀ ਆਹ ਮੱਛੀ ਹੈ ਤੇਰੀ ਮਗਰ, ਠੀਕ ਹੈ ਜੀ। ਮਗਰ ਆ ਫੀਮੇਲ ਆ, ਬਿਲਕੁਲ ਛੋਟਾ ਜਿਹਾ ਕੰਨ, ਵੱਛੀ ਵੀ ਬਹੁਤ ਸੋਹਣੀ ਆ।
ਵੱਛੀ ਬਹੁਤ ਚੰਗੀ ਹੈ। ਹਾਂ
ਤੇ ਨਾਰਮਲੀ ਦੋਸਤੋ ਪੰਦਰਾਂ ਪੰਦਰਾਂ ਤੋਂ ਪਲੱਸ ਸੋਲਾਂ ਸਤਾਰਾਂ ਲੀਟਰ ਤੱਕ ਵੀ ਦੁੱਧ ਚੋ ਸਕਦੇ ਹੋ ਤੁਸੀਂ, ਠੀਕ ਆ ਜੀ।
ਹਾਂ, ਨਸਲ ਵਾਲੀ ਆ।
ਹਾਂ ਤੇ ਬਾਕੀ ਕੋਈ ਇਹਨੂੰ ਕਰਮ ਵਾਲੀ ਨੂੰ ਗਾਂ ਧੁੱਪ ਛਾਂ ਦਾ ਕੋਈ ਨਹੀਂਗਾ।
ਨਾ ਨਾ ਕੋਈ ਚੱਕਰ ਨਹੀਂ,
ਆ ਕਰੋਸ ਅੰਗ ਦੇ ਵਿੱਚ ਆ ਗਈ ਆ।
ਲਿਸ਼ਕ ਲੁਸ਼ਕ ਬਹੁਤ ਚੰਗੀ ਹੈ,
ਹਾਂ
ਥਾਂ ਲੇਵਾ ਬਹੁਤ ਇਹਦਾ।
ਹਾਂ
ਬਾਕੀ ਤੇ ਥਾਂ ਲੇਵਾ ਨੇ ਬਣਾਉਣਾ ਅਜੇ ਇਹਨੇ ਹੁਣ ਲਾਉਣ, ਜਿਵੇਂ ਜਿਵੇਂ ਚਵਾਈਆਂ ਹੋਈਆਂ ਨਾ ਉਵੇਂ ਉਵੇਂ ਬਣੂਗਾ।
ਆ ਹਾਂ ਲਓ ਵੀ ਕਰੋ ਚੈੱਕ, ਠੀਕ ਆ ਜੀ। ਬਾਕੀ ਜੋੜਾ ਵੀ ਬਹੁਤ ਖੂਬਸੂਰਤ ਆ, ਇੱਕ ਦੀ ਥਾਂ ਬਿਲਕੁਲ ਕੋਈ ਭਰਾ ਦੋ ਲੈ ਕੇ ਜਾਊਗਾ, ਠੀਕ ਆ ਜੀ।
ਬਹੁਤ ਚੰਗੀ ਵੱਛੀ, ਚੰਗੀ। ਹਾਂਜੀ ਹਾਂਜੀ, ਬਹੁਤ ਚੰਗੀ।
ਮਗਰ ਵੱਛੀ ਬਹੁਤ ਪਿਆਰੀ ਆ।
ਲੈ ਵੀ ਜਗਰਾਜ, ਨਾਲ ਦੀ ਨਾਲ ਇਹਦਾ ਮੁੱਲ ਵੀ ਇੱਥੇ ਦੱਸ ਦੇ ਭਰਾਵਾਂ ਨੂੰ। ਵੱਛੀ ਚੰਗੀ ਹੈ, ਚਲੋ ਬੋਲੇ ਬਾਰਾਂ ਲੀਟਰ ਬਾਰਾਂ ਤੋਂ ਪਲੱਸ ਆ।
ਹਾਂਜੀ ਹਾਂਜੀ।
ਤੇ ਇਹ ਕਿੰਨੇ ਦੀ ਦੇਵਾਂਗੇ ਆਪਾਂ ਅੱਜ?
ਇਹ ਮੁੱਲ ਵੀਰ ਜੀ ਕੋਈ ਪੈਂਹਠ ਕਰਾਏ ਭਾਵੇਂ ਕੋਈ ਸੱਤਰ ਕਰਾ ਲੇ, ਇਹ ਆਪਾਂ ਦੇ ਦੇਣੀ ਜਾਇਜ਼ ਬਾਹਠ ਹਜ਼ਾਰ ਦੀ ਦੇ ਦੇਣੀ ਵਾ ਉਹਦੇ।
ਹਾਂਜੀ, ਬਾਹਠ ਹਜ਼ਾਰ ਦੀ।
ਹਾਂ, ਬਾਹਠ ਹਜ਼ਾਰ ਚ ਛੋੜ ਛੱਪਾ ਕਰ ਦਾਂਗੇ ਜਿਹੜਾ ਵੀ।
ਵੀ ਮਾਲ ਜਗਰਾਜ ਉਹਨਾਂ ਕੋ ਉਹੀ ਮੁੱਲ ਪਾਈਏ ਵੀ ਜਿੱਥੇ ਆਪਾਂ ਕੋਈ ਦੋ ਚਾਰ ਪੰਜ ਸੌ ਰੁਪਏ ਛੋੜ ਚ ਆਪਾਂ ਮੌਕੇ ਤੇ ਰਹਿ ਜੇ,
ਹਾਂ ਹਾਂ, ਮੌਕੇ ਦਾ ਛੋੜ ਛੱਪਾ ਹੀ ਬਸ ਇਹਦੇ ਵਿੱਚੋਂ ਕਰਨਾ ਵਾ ਜਿਹੜਾ ਹੁਣ ਜ਼ਿਆਦਾ ਕੋ ਆਖੂ ਜ਼ਿਆਦਾ ਨਹੀਂ ਹੋਣਾ, ਇੰਨਾ ਕਿ ਬਸ ਛੋੜ ਛੱਪਾ।
ਵੀ ਬਾਹਠ ਬੂਟ ਦੀ ਦੇਣੀ ਆ।
ਹਾਂ, ਬਾਹਰ ਦੀ ਦੇਣੀ ਹੈ ਬਸ, ਇੰਨਾ ਕੁ ਛੋੜ ਛੱਪਾ ਕਰ ਦਾਂਗੇ।
ਲੈ ਵੀ ਠੀਕ ਆ ਵੀਰੇ, ਕਮਾ ਲਿਆ ਜੀ। ਲਓ ਵੀ ਬਾਹਠ ਹਜ਼ਾਰ ਦੀ ਇਹ ਦੋਸਤੋ ਵੱਛੀ ਮਿਲੂਗੀ ਤੁਹਾਨੂੰ ਅੱਜ, ਠੀਕ ਆ।
ਬਹੁਤ ਚੰਗੀ ਹੈ,
ਤੇ ਵੈੜ ਤੁਸੀਂ ਪ੍ਰੋਪਰ ਦੇਖ ਹੀ ਲਈ ਏ।
ਬਹੁਤ ਜ਼ਿਆਦਾ ਚੰਗੀ ਹੈ।
ਤੇ ਅੱਜ ਤੀਜੇ ਡੰਗ ਮਾਰਨਿੰਗ ਸਵੇਰ ਜਿਹੜੀ ਬੋਲੇ ਤੋਂ ਸਾਫ਼ ਕਰਤੀ ਆ।
ਹਾਂ,
ਹਾਂ, ਤੇ ਹੁਣ ਵੀ ਤਕਰੀਬਨ ਜਿਵੇਂ ਸ਼ਾਮ ਦੀ ਚਵਾਈ ਆ ਤੇ ਪਸ਼ੂ ਬਣਿਆ ਥਣਿਆ ਜਿਹੜਾ ਤੁਹਾਨੂੰ ਨਜ਼ਰ ਵੀ ਆ ਰਿਹਾ ਥੱਲਿਓ। ਆ ਲਓ,
ਉਧਰ ਬੰਦ ਪਰੇ, ਇੱਥੇ ਬਾਹਰ, ਇੱਥੇ ਪਰੇ ਬੰਦ, ਬਾਹਰ ਸੁੱਕੇ ਥਾਂ।
ਥੋੜਾ ਬਾਹਰ ਬੰਨ ਲਓ, ਕੋਈ ਨਹੀਂ, ਇੱਧਰ ਹੀ ਬੰਨ ਲਓ।
ਇੱਥੇ ਵੱਛੀ ਵੀ ਅੱਗੇ ਬੰਦ,
ਠੀਕ ਆ।
ਵੱਛੀ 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 ਕਿਉਂ ਦੇਖਦਾ ਕੀ ਹੋਇਆ?
ਲਓ ਜੀ, ਆ ਵੱਛੀ ਜੇ, ਠੀਕ ਆ।
ਅਜੇ ਤੇ ਤੁਰਦੀ ਨਹੀਂ ਤੇ ਚੱਜ ਨਾਲ।
ਆ ਨਹੀਂ ਨਹੀਂ, ਖਲੋਣਾ ਖਲਾਣੇ ਮਹਾ ਆਉਣਾ ਦੇ ਡੰਗ ਤੱਕ ਤੇ ਜਾਜੂ ਚ ਹੀ ਆਉਂਦੀ ਆ।
ਇੱਕ ਨੂੰ ਵਾਹ ਲੱਗੀ ਕੁੜੀ ਇਹ।
ਠੀਕ ਆ ਜਗਰਾਜ, ਅੱਗੇ ਨੈਕਸਟ ਇਧਰਲੇ ਪਾਸੇ ਆ ਜਾ ਭਰਾ। ਆਪਣੇ ਕੋਲ ਇੱਕ ਆ ਵੱਛੀ ਆ, ਆ ਵੀ ਚੰਗੀ ਨਸਲ ਬਰੀਡ ਦੇ ਵਿੱਚ ਲੱਗਣ ਡਈ ਆ।
ਹਾਂਜੀ, ਬਹੁਤ ਬਹੁਤ ਚੰਗੀ, ਬਹੁਤ ਜ਼ਿਆਦਾ ਚੰਗੀ ਹੈ।
ਠੀਕ ਆ ਵੀਰੇ, ਕੀ ਰਿਕਾਰਡ ਕੀ ਡਿਟੇਲ ਭਰਾ ਇਹਦਾ?
ਇਹਦੇ ਵੀਰ ਜੀ ਪਹਿਲੇ ਸੂਏ ਇਹਨਾਂ ਨੇ ਸਤਾਈ ਅਠਾਈ ਕਿਲੋ ਦੁੱਧ ਭਰਿਆ ਨੇ।
ਹਾਂ, ਅਠਾਈ ਸਤਾਈ ਲੀਟਰ
ਹਾਂ, ਪਹਿਲੇ ਸੂਏ ਭਰਿਆ, ਦੂਜਾ ਸੂਆ ਕੀ ਸੂਣਾ ਇਹਨੇ ਤੇ ਇਹ ਤੀਹੋਂ ਬਾਹਰ ਹੀ ਚੱਲੂਗੀ।
ਆ।
ਤੀਹ ਤੇ ਟੱਚ ਚੱਲੂ, ਤੀਹ ਤੇ ਆਰਾਮ ਨਾਲ ਚੱਲੂ ਨਾ।
ਇਹ ਗੱਭਣ ਆ ਗਈ ਆ। ਆ ਕਰੂਗੀ ਮਖੌਲਾ ਤੀਹ ਤੂੰ ਲੀਟਰ ਨੂੰ ਐਵੇਂ।
ਬਹੁਤ ਚੰਗੀ ਹੈ ਜੇ ਦੋ- ਹਾਂ, ਅਜੇ ਬਹੁਤ ਚੰਗੀ ਹੈ ਜੇ ਨਾ ਥੱਲੇ ਦੋ ਦਿਨ ਕੱਢ ਜਾਣੇ ਨੇ, ਅਜੇ ਦੋ ਤਿੰਨ ਦਿਨ ਕੱਢੂਗੀ ਅਜੇ।
ਆ ਠੀਕ ਆ। ਲਓ ਵੀ ਦੂਜਾ ਸੂਆ ਦੋਸਤੋ, ਸੈਕੰਡ ਟਾਈਮਰ ਵੈੜ ਕਰੋ ਚੈੱਕ। ਬਿਊਟੀ ਬੈਟੀ ਦੇਖੋ ਤੇ ਕਰਮਾਂ ਵਾਲੀ ਦੀ, ਠੀਕ ਆ ਜੀ।
ਬਹੁਤ ਚੰਗੀ ਕਰਮ ਵਾਲੀ।
ਬੋਦੀ ਵਾਲੀ, ਬਿਲਕੁਲ ਛੋਟੇ ਜਿਹੇ ਕੰਨ, ਵੱਛੀ ਨਸਲ ਜਾਤ ਵਿੱਚ ਆ, ਠੀਕ ਆ ਜੀ।
ਹਾਂ, ਬੜੀ
ਤੇ ਲਿਸ਼ਕ ਲੁਸ਼ਕ ਕਹਿੰਦੀ ਵੀ ਬੜੀ ਆ ਤੇ ਦਿਨ ਲੈ ਜਾਊਗੀ ਇੱਕ ਡੰਗ ਦੋ ਦਿਨ ਕੱਢ ਹੀ ਸਕਦੀ ਆ, ਵੈਸੇ ਹੈ ਤਿਆਰੀ ਦੇ ਉੱਤੇ ਹੀ ਹੈ ਕਰਮਾਂ ਵਾਲੀ।
ਆ ਦੋ ਚਾਰ ਦਿਨ ਕੱਢ ਜੂਗੀ। ਸੂ ਵੀ ਹਾਂ, ਸੂ ਵੀ ਸਕਦੀ ਆ, ਕੋਈ ਦੋ ਦੋ ਚਾਰ ਦਿਨ ਕੱਢ ਵੀ ਸਕਦੀ।
ਹਾਂ ਲਓ ਵੀ ਠੀਕ ਆ ਜੀ, ਕੋਈ ਬਿਲਕੁਲ ਬਿਲਕੁਲ ਜੀ ਬਿਲਕੁਲ।
ਉਹ ਅਸੀਂ ਗਾਂ ਸੁਣਦੇ ਸੁਣਦੇ ਤਣ ਜਾਂਦੀ ਹੈ,
ਇਹਦਾ ਭੁਲੇਖੇ ਕੱਢ ਦਿੰਦੀ ਹੈ ਕਿ।
ਗੋਕਾ ਦਾ ਬਣ ਜਾਂਦਾ ਉਤਰਾ ਹੀ।
ਹਾਂ ਲਿਆਓ ਸ਼ਾਹ ਜੀ, ਦਿਖਾਈਏ ਖਾ ਪੈਣ ਨੂੰ ਤੋੜ ਕੇ। ਲਓ ਵੀ ਚੈੱਕ ਕਰੋ ਚੈੱਕ, ਠੀਕ ਆ ਜੀ।
ਇਹ ਮੈਂ ਧਿਆਨ ਨਾਲ ਇਹਨੂੰ ਖੜਨਾ ਇਹਨੂੰ,
ਬਾਕੀ ਰੰਗ ਬਹੁਤ ਵਧੀਆ, ਠੀਕ ਆ ਜੀ, ਬਲੈਕ ਵਾਈਟ ਜਿਹਾ ਰੰਗ ਆ ਵੀ।
ਇਹਦੀ ਖੜਨਾ, ਇਹਦੀ ਕੱਢ, ਇਹਦੀ ਕੱਢ।
ਬਾਕੀ ਫੇਸ ਕੁਆਲਿਟੀ, ਮੂੰਹ ਮੱਥੇ ਦੀ ਬਣਤਰ, ਚੱਡੇ ਲੇਵੇ ਦੀ ਕਰੋ ਚੈੱਕ, ਠੀਕ ਆ ਜੀ।
ਬਹੁਤ ਬਹੁਤ ਜ਼ਿਆਦਾ ਚੰਗੀ ਹੈ, ਬਹੁਤ ਜ਼ਿਆਦਾ।
ਆਹ ਵੇਖੋ ਜੀ, ਕਰਮਾਂ ਦੀ ਢੋਲ ਹੀ ਹੈ, ਵੀ ਢੋਲ ਹੀ ਬੰਨੀ ਖੜੀ ਆ।
ਪਾਣੀ ਨਾ ਬਾਹਰ ਲੈ ਜਾ,
ਹਾਂ ਆਹ ਵੇਖੋ ਚੱਡਾ ਲੇਵਾ
ਬਹੁਤ ਸਾਫ਼ ਹੈ।
ਆ ਵੀਰੇ ਇੱਕ ਮਿੰਟ।
ਬਸ ਪਾਸੇ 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 ਪਾਸੇ।
ਲਓ ਵੀ ਗੱਬਣ ਦੋਸਤੋ ਤਿਆਰੀ ਦੇ ਉੱਤੇ ਕਰਮਾਂ ਵਾਲੀ ਵਹਿੜ ਹੈ ਇੱਕ ਤੁਹਾਨੂੰ ਆਪਾਂ ਦਿਖਾਉਣ ਲੱਗੇ ਆ। ਪਸ਼ੂ ਵੈਸੇ ਅੱਜ ਛੇ ਸੂਏ ਸਵਾਇਆ ਤੇ ਦੋ ਗੱਬਣ ਵਹਿੜਾਂ ਸੀ, ਠੀਕ ਆ ਜੀ। ਉਹਨਾਂ ਗੱਬਣ ਵਹਿੜਾਂ ਦੇ ਵਿੱਚੋਂ ਇੱਕ ਵਾਰੀ ਇਹਦੇ ਤੇ ਝਾਤ ਮਾਰੋ ਤੁਸੀਂ, ਦੂਜਾ ਸੂਆ ਇਹ ਵਹਿੜ ਸੂੰਦੀ ਆ।
ਹਾਂਜੀ ਹਾਂਜੀ,
ਤੇ ਬਾਕੀ ਥੱਲੇ ਲੇਵੇ ਦੀ ਬੜੀ ਖਬਰਦਾਰ ਆ। ਜਗਰਾਜ ਸਾਹਿਬ ਕਿੱਥੋਂ ਮਾਲ ਕੱਢੀ ਆਉਂਦੇ ਇਹੋ ਜਿਹਾ?
ਇਸ ਤਰ੍ਹਾਂ ਕਿ ਤੁਰਿਆ ਫਿਰਿਆ ਮਿਲ ਜਾਂਦਾ ਮਾਲ।
ਆਏ ਹਾਂ,
ਆ ਕਿਹੜਾ ਚੰਗਾ ਹੀ ਮਾਲ ਲੈ ਕੇ ਚੰਗਾ ਮਾਲ ਵੇਚਦਾ, ਚੰਗੇ ਦਾ ਗਾਹਕ ਹੈਗਾ।
ਤੁਰਨਾ ਵੀ ਚੰਗਾ ਫਿਰਨਾ ਪੈਂਦਾ ਕਿ ਇਹੋ ਜਿਹਾ ਪਸ਼ੂ ਲੱਭਣਾ ਹੋਵੇ।
ਆਹੋ, ਨਹੀਂ ਘੁੰਮ ਕੇ ਤੈਨੂੰ ਪਤਾ ਚੰਗੇ ਮਾਲ ਦੇ ਚੰਗੇ ਪੈਸੇ ਲੱਗਦੇ ਆ।
ਹਾਂ
ਉਸ ਤਰ੍ਹਾਂ ਜੇ ਉਸ ਤਰ੍ਹਾਂ ਖਿੱਚੇ ਪੂਛਾ ਖਿੱਚ ਕੇ ਪੂਛਾ ਖਿੱਚਣ ਭਾਵੇਂ ਤੁਰੇ ਫਿਰੇ ਜਿੰਨੇ ਮਰਜੀ।
ਹਾਂ, ਨਹੀਂ ਵਹਿੜ ਚੰਗੀ ਆ।
ਹਾਂ,
ਲਓ ਵੀ ਵਹਿੜ ਦੋਸਤੋ ਚੰਗੀ ਆ, ਬਾਕੀ ਰੋਬ ਰਾਬ ਬਾਕੀ ਲੋਡ ਵਜੂਦ ਬੜਾ ਇਹਦਾ ਕਰਮ ਵਾਲੀ ਦਾ।
ਬਹੁਤ ਜ਼ਿਆਦੀ ਰਾਜੀ ਲਹੂ ਪਿੱਤ ਵਾਲੀ ਹੈ,
ਆ ਲਓ ਪੈਤਾਲੀ, ਬੂਥੀ ਬਾਥੀ ਦੀ ਬਹੁਤ ਸੋਹਣੀ ਆ।
ਬਹੁਤ ਸੋਹਣੀ।
ਤੇ ਬਾਕੀ ਜਿਹੜੇ ਭਰਾ ਨੇ ਜਿਹੋ ਜਿਹੀ ਨਸਲ ਪਰਖ ਕਿਸੇ ਭਰਾ ਨੇ ਜੱਜਮੈਂਟ ਕਰਨੀ ਆ, ਤੁਸੀਂ ਕਰ ਲਓ।
ਹਾਂ, ਬਾਕੀ ਆਪ ਸਿਆਣੇ ਆ ਬਾਕੀ ਵੀਰ ਭਰਾ ਸਾਰੇ।
ਹਾਂ, ਨਾ ਦੇਖੋ, ਠੀਕ ਹੈ ਜੀ, ਮੋੜ ਲਿਆ ਵੀਰ। ਬਾਕੀ ਜਗਰਾ ਅਠਾਈ ਸਤਾਈ ਅਠਾਈ ਸਤਾਈ ਲੀਟਰ ਪਹਿਲੇ ਸੂਏ ਪਲੂਣ ਚਵਾਦੀ ਆ।
ਪਹਿਲੇ ਸੂਏ ਭਰਿਆ ਇਹਨੇ ਦੁੱਧ, ਜਿੱਥੋਂ ਆਪਾਂ ਲਈ ਉਹਨਾਂ ਦੱਸਿਆ ਬੰਦਿਆਂ ਨੇ ਵੀ ਸਤਾਈ ਅਠਾਈ ਕਿਲੋ ਦੁੱਧ ਭਰਿਆ ਇਹਨੇ।
ਠੀਕ ਆ, ਨਹੀਂ ਭਰਾ ਸਕਦੀ ਆ ਬਾਕੀ। ਹਾਂ,
ਬਾਕੀ ਆ ਕਿ ਤੀਹ ਕਿਲੋ ਟੱਚ ਚੱਲੂਗੀ, ਤੀਹ ਤੋਂ ਬਾਹਰ ਹੋ ਸਕਦਾ, ਬਾਕੀ ਤੀਹ ਦਊ ਨਾ।
ਠੀਕ ਆ ਜੀ, ਠੀਕ ਆ ਜੀ। ਲਓ ਵੀ ਅੱਜ ਗੱਲ ਦੋਸਤੋ ਕੋਈ ਪੱਚੀ ਲੀਟਰ ਤੋਂ ਬਾਹਰ ਬਾਹਰ ਹੀ ਹੁੰਦੀ ਪਈ ਹੈ ਜ਼ਿਆਦਾਤਰ ਵਹਿੜਾਂ ਦੀ, ਕੋਈ ਅਠਾਈ ਤੀਹ ਅਠਾਈ ਤੀਹ ਲੀਟਰ ਤੱਕ ਗੱਲਾਂ ਬਾਤਾਂ ਹੋਣਗੀਆਂ।
ਬਾਕੀ ਨਾ ਕੋਈ ਵੀਰ ਭਰਾ ਕਈ ਆਖਦੇ ਕਿ ਹਾਂ ਤੇਰੀ ਗਰੰਟੀ ਆ, ਮੰਨ ਲਓ ਗਰੰਟੀ ਤੇ ਮਾੜਾ ਜਿਹੜਾ ਘਰੇ ਆਪਾਂ ਪਸ਼ੂ ਚੋਣੇ ਨਾ, ਉਹਦੀ ਵੀ ਅਗਲੇ ਸੂਏ ਦੇ ਵੀ ਤੂੰ ਦੋ ਦਿਨ ਘੱਟ ਦੇਣਾ ਕਿ ਵੱਧ ਦੇਣਾ।
ਠੀਕ ਆ। ਹਾਂ ਹਾਂ, ਬਸ ਬਸ,
ਕਈ ਵਾਰ ਇੱਕ ਸੂਆ ਵੱਧ ਦੇ ਜਾਂਦਾ, ਅਗਲੇ ਸੂਆ ਘੱਟ ਦੇ ਜਾਂਦਾ।
ਇਹ ਨੀ ਕੋਈ ਪਤਾ ਲੱਗਦਾ।
ਇਹ ਸਮੁੰਦਰ, ਇਹਦਾ ਪਤਾ ਹੀ ਕੋਈ ਨਹੀਂ।
ਇਹ ਤਾਂ ਘਰੇ ਆਪਾਂ ਪਸ਼ੂ ਕੋਈ ਚੌਦਾਂ ਪੰਦਰਾਂ ਲੀਟਰ ਤੇ ਮੈਂ ਚੱਲਣ ਡਈ ਹੈ, ਤੇ ਅਗਲੀ ਵਾਰੀ ਥੋੜਾ ਜਿਹਾ ਲੇਟ ਕਸੇੜ ਛੱਡੀ ਆ ਤੇ ਸੇਵਾ 'ਚ ਫਰਕ ਰਹਿ ਗਿਆ ਤੇ ਪੰਜੀ ਬਾਰਾਂ ਲੀਟਰ ਤੋਂ ਨਹੀਂ ਵਧਣੀ।
ਹਾਂ, ਆ ਤੇ ਉਹ ਆ ਕਈ ਦਸ ਵੀ ਦੇ ਜਾਂਦੀ ਮੁੜ ਕੇ।
ਇਹ ਤਾਂ ਕੁਛ ਨਹੀਂ ਕਹਿ ਸਕਦੇ, ਸਮੁੰਦਰ ਆ, ਕੋਈ ਨਾਪਿਆ ਤੋਲਿਆ ਥੋੜੀ ਜਾਣਾ।
ਆ ਇਹ ਕਰਮ ਵਾਲੀ ਨਾ ਨਾ।
ਲੈ ਵੀ ਜਗਰਾਜ, ਇਹਦਾ ਮੁੱਲ ਕਰ ਭਰਾ, ਕੀ ਕਰਦਾ?
ਇਹਦਾ ਮੁੱਲ ਵੀਰ ਜੀ ਪਚਾਨਵੇਂ ਹਜ਼ਾਰ ਰੁਪਇਆ ਕਰਾ ਲਓ, ਬਾਨਵੇਂ ਕਰਾ ਲਓ, ਵੀ ਨੱਬੇ ਦੀ ਆਪਾਂ ਦੇਣੀ ਆ।
ਨੱਬੇ ਹਜ਼ਾਰ ਦੀ।
ਹਾਂ, ਨੱਬੇ ਦੀ ਦੇਣੀ ਆਪਾਂ, ਵਿੱਚ ਛੋੜ ਛੱਪਾ ਕਰਦਾ।
ਠੀਕ ਹੈ ਵੀਰੇ। ਲਓ ਵੀ ਇਹ ਵੀ ਨੱਬੇ ਹਜ਼ਾਰ ਦੀ ਦੋਸਤੋ ਯੈਸ ਨੋ ਹੋਊਗੀ। ਠੀਕ ਹੈ ਜੀ।
ਹਾਂ,
ਬਾਕੀ ਬੈੜ ਵੇਖੋ ਤੁਸੀਂ, ਬਹੁਤ ਪਿਆਰੀ ਆ, ਚੰਗੀ ਆ।
ਅਜੇ ਨਾ ਕੱਢੂਗੀ ਦੋ ਚਾਰ ਦਿਨ ਅਜੇ ਨਾ, ਅਗੇ ਉਤੋਂ ਅਜੇ ਨਹੀਂ ਇੰਨੀ ਫਿੱਸੀ ਫਸੀ ਨਹੀਂ ਕੱਢੂਗੀ।
ਠੀਕ ਹੈ ਜੀ। ਹਾਂ ਹਾਂ ਹਾਂ, ਪੁੜੇ ਪੜਨੇ ਜੇ ਜ਼ਿਆਦਾ ਨਹੀਂ ਨਿਭਾਏਗੇ, ਕੱਢ ਸਕਦੀ ਤੇ ਡੰਗ ਸੌਖੀ ਹੈ ਵੈਸੇ।
ਹਾਂ, ਇੰਨੇ ਨਹੀਂ ਖਿੱਚੀ। ਹਾਂ, ਕੱਢੂ ਕੱਢੂਗੇ ਜੀ ਅਜੇ ਨਾ, ਆਵੇ ਢਿੱਲਾ ਆਵੇ ਅਜੇ ਆਹ ਸਾਰਾ ਭਰੂਗੀ ਅਜੇ, ਬਹੁਤ ਚੰਗੀ।
ਹਾਂ, ਬਿਲਕੁਲ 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 ਬਿਲਕੁਲ। ਲਓ ਵੀ ਭਰਾਵੋ, ਠੀਕ ਆ ਜੀ। ਸੋ ਵਹਿੜ ਚੰਗੀ ਆ, ਬਾਕੀ ਥਣ ਥੁਣ ਦੀ ਭਾਂਡੇ ਭੁੰਡੇ ਦੀ ਬੜੀ ਚੰਗੀ ਆ। ਇੱਧਰ ਜਗਰਾਜ ਆਪਣੇ ਕੋਲ ਇੱਕ ਆਹ ਵਹਿੜ ਆ ਗਈ ਆ, ਇਹ ਗੱਭਣ ਆ ਗਈ ਆ।
ਹਾਂਜੀ, ਇਹ ਵੀ ਗੱਭਣ। ਹਾਂਜੀ, ਇਹ ਵੀ ਸੂਆ ਦੂਜਾ ਜੀ,
ਇਹ ਸੂਆ ਕਿਵੇਂ? ਲਓ ਵੀ ਦੂਜੇ ਸੂਬੇ ਆ, ਇਹ ਵੀ ਗੱਭਣ ਆ। ਠੀਕ ਆ ਜੀ। ਬਾਕੀ ਥਣ ਦੇ ਵੇਲੇ ਸਾਫ ਸੁਥਰੇ ਪਸ਼ੂ ਆ। ਠੀਕ ਆ ਜੀ। ਨਗ ਵੈਸੇ ਦੋ ਤਿੰਨ ਹਜੇ ਰਹਿ ਜਾਣੇ ਆ, ਤੇ ਥੋੜਾ ਜਿਹਾ ਆਪਾਂ ਹਨੇਰਾ ਹੋਣ ਤੋਂ ਪਹਿਲਾਂ ਇੱਕ ਵਾਰੀ ਤਸੱਲੀ ਨਾਲ ਤੁਹਾਨੂੰ ਦਿਖਾ ਸਕਦੇ ਆ।
ਬਹੁਤ ਜ਼ਿਆਦੀ, ਬਹੁਤ ਠੰਡੀ ਠੰਡੀ, ਬੜੀ ਜ਼ਿਆਦੀ,
ਹੈ ਠੰਡੀ ਧੀਰੀ ਸੀਲ ਸਲਾਗਾ, ਥਣ ਪੂਰਾ ਹੱਥੀ ਮੁੱਠੀ ਵਾਲਾ ਤੇ ਕ੍ਰੋਸ ਵੈੜ ਆ।
ਬਹੁਤ ਬਹੁਤ ਜ਼ਿਆਦੀ, ਭਾਵੇਂ ਥੱਲੇ ਪੂਰਾ। ਇਹ ਦਸ ਦਿਨ ਕੱਢੂਗੀ, ਇਹ ਦਸ ਦਿਨ ਕੱਢ ਜੂਗੀ।
ਲੈ ਜੂਗਾ ਜੀ ਹਫਤੇ ਤੋਂ ਬਾਹਰ ਬਾਹਰ।
ਹਾਂ, ਖੋਲ ਸਿਮ।
ਠੀਕ ਆ ਜੀ। ਲਓ ਵੀ ਦੂਜਾ ਸੂਆ, ਹਫਤੇ ਤੋਂ ਬਾਹਰ ਬਾਹਰ ਹਜੇ ਸਮਾਂ ਇਹਦਾ ਪਿਆ। ਠੀਕ ਆ ਜੀ। ਅੱਠ ਦਸ ਅੱਠ ਦਸ ਦਿਨ ਕਰਦੀ ਫਿਰਦੀ ਆ, ਵੀ ਲੈ ਜੂਗੀ ਹਜੇ।
ਹਾਂਜੀ,
ਠੀਕ ਆ।
ਹਾਂ, ਲੈ ਜੂਗੇ। ਬੜੀ ਧੀਰੀ, ਠੰਡੀ ਧੀਰੀ, ਬਹੁਤ ਜ਼ਿਆਦੀ ਹੈ।
ਹਾਂ, ਕਰੋ ਚੈੱਕ। ਠੀਕ ਆ ਜੀ।
ਖੁਸ਼ ਅਜੇ ਢਿੱਲਾਂ ਬਹੁਤ ਜ਼ਿਆਦੀਆਂ ਨੇ, ਭਰੂ ਚੱਡਾ ਜੇ।
ਠੀਕ ਆ ਵੀ।
ਡਾਕਲੇ
ਐ ਠੰਡੀ ਧੀਰੀ, ਜਿੱਦਾਂ ਮਰਜ਼ੀ ਕੋਈ ਬੈਠ ਬੈਠ ਕੇ ਤਸੱਲੀ ਕਰੀ ਚੱਲੇ।
ਮੈਂ ਨਾ ਕੋਈ ਗੱਲ ਨਹੀਂ ਭਾਵੇਂ ਵੇਖੋ ਜਿਸ ਤਰ੍ਹਾਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਭਾਵੇਂ ਅੱਗੋਂ ਬਹਿ ਜਾ, ਇੱਧਰ ਦੀ ਮਗਰ ਦੀ ਬਹਿ ਜਾ, ਮੈਂ ਨਾ ਗੱਲ ਹੀ ਕੋਈ ਨਹੀਂ ਤੇ ਬੜੀ ਠੰਡੀ ਧੀਰੀ ਆ।
ਆਹ ਲਓ ਜੀ, ਤਸੱਲੀਆਂ ਛੱਡ ਕੇ ਤਸੱਲੇ ਕਰੀ ਚਲੋ। ਹੈ ਹਾਂ, ਲਓ ਵੀ ਠੀਕ ਆ, ਬਹੁਤ ਵਧੀਆ, ਠੀਕ ਆ ਜੀ।
ਬਾਕੀ ਆ ਵੇਖੋ ਢਿੱਲਾਂ ਕਿੰਨੀਆਂ ਦੀਆਂ ਅਜੇ ਆ ਸਭ, ਅਜੇ ਸਭ ਨੇ ਭਰਨਾ ਹੀ ਆਵੇ।
ਹਾਂ, ਲੈ ਜੂਗੀ ਜਗਰਾਜ ਅਜੇ ਬਣਦੀ ਤਾਂ ਦਿਨ ਕੱਢਦੀ ਕਢਾਉਂਦੀ ਲੈ ਜਾਣੀ ਨੇ ਅੱਠ ਸੱਤ ਅਜੇ।
ਹਾਂ, ਦਸ ਦਿਨ ਤਾਂ ਖੁੱਲੇ ਲੈ ਜੂ ਅਜੇ ਆਰਾਮ ਨਾਲ ਹੀ।
ਠੀਕ ਆ ਜੀ, ਜਾਓ ਮੋੜ ਲਓ ਸ਼ਾਹ ਜੀ। ਆ ਲਓ। ਲਓ ਵੀ ਗੱਲ ਦੋਸਤੋ, ਗੱਲ ਇੱਕ ਆਪਾਂ ਫੇਰ ਨੋਟ ਕਰਾ ਦਿੰਦੇ ਆ, ਮਾਲ ਸਾਰਾ ਹੀ ਸਾਫ ਸੁਥਰਾ, ਠੀਕ ਆ ਜੀ। ਜਿੰਨੇ ਪਸ਼ੂ ਆ ਸਾਰੇ ਸਾਫ ਸੁਥਰੇ ਆ, ਅੱਠੇ ਦੇ ਅੱਠੇ ਨਾਗ। ਬਾਕੀ ਤੁਹਾਡੇ ਤੇ ਗੱਲ ਢੁੱਕਦੀ ਆ ਵੀ ਜਿਹੜਾ ਵੀ ਨਾਗ ਤੁਹਾਨੂੰ ਪਸੰਦ ਆਊਗਾ ਉਹਦੀ ਤਸੱਲੀ ਕਰੋ ਇੱਥੇ ਆਣ ਕੇ, ਠੀਕ ਆ ਜੀ। ਤੇ ਬਾਕੀ ਮੇਰਾ ਭਰਾ ਪਸ਼ੂ ਸਾਰੇ ਸਾਫ ਸੁਥਰੇ ਆ ਜਿੰਨੇ ਵੀ ਆਪਾਂ ਮੌਕੇ ਤੇ ਦੇਖ ਰਹੇ ਆ। ਲੈ ਵੀ ਜਗਰਾਜ, ਇਹਦਾ ਲੈਣ ਦੇਣ ਕੀ ਕਰਨਾ ਭਰਾ?
ਇਹ ਵੀਰ ਜੀ ਮੁੱਲ ਭਾਵੇਂ ਬਹੱਤਰ ਕਰਾ ਲਓ ਭਾਵੇਂ ਸੱਤਰ ਕਰਾ ਲਓ, ਇਹ ਆਪਾਂ ਦੇਣੀ ਆ ਛਿਆਹਠ ਹਜ਼ਾਰ ਦੀ ਅੱਜ।
ਹਾਂ, ਛਿਆਹਠ ਹਜ਼ਾਰ ਦੀ।
ਹਾਂ, ਕੱਚੀ ਛਿਆਹਠ ਹਜ਼ਾਰ ਦੀ ਦੇ ਦਾਂਗੇ। ਕਈ ਕੋਈ ਦਸ ਦਿਨ ਕੱਢਦੀ ਆ, ਉਹਦੇ ਵਿੱਚੋਂ ਕੋਈ ਮਾਨਤਾਨ ਕਰ ਦਾਂਗੇ ਆਪਾਂ।
ਠੀਕ ਹੈ ਵੀਰੇ। ਹਾਂ, ਬਾਕੀ ਕਰਦੀ ਮੌਕੇ ਤੇ, ਚੱਲ ਕੋਈ ਨੀ।
ਨਹੀਂ ਉਹ ਕਰਦਾ ਕੋਈ ਗੱਲ ਨਹੀਂ, ਬਾਕੀ ਬਹੁਤ ਚੰਗੀ ਆ।
ਆਹੋ ਆਹੋ, ਠੀਕ ਆ। ਲਓ ਵੀ ਇਹ ਛਿਆਹਠ ਹਜ਼ਾਰ ਦੀ ਦੋਸਤੋ ਵੈੜ ਮਿਲ ਜੂਗੀ ਤੁਹਾਨੂੰ, ਠੀਕ ਆ ਜੀ।
ਹਾਂ, ਅਜੇ ਲੇਵਾ ਲੂਆ ਨਾ, ਲੇਵਾ ਐ ਕਾਗਤਰ ਦਾ ਅਜੇ ਬਹੁਤ ਜ਼ਿਆਦਾ ਅਜੇ ਭਰਨਾ ਜੇ, ਵੇਖੋ ਅਜੇ ਤਾਂ ਉਤਰੇ ਅਜੇ ਢਿੱਲਾਂ ਬਹੁਤ ਜ਼ਿਆਦੀਆਂ ਜੀ।
ਉਹ ਵੀ ਅੱਠ ਸੱਤ ਕੁ ਦਿਨ ਕਿਸੇ ਭਰਾ ਨੇ ਸਾਹਮਣੇ ਸੂਤਨੀ ਆ। ਆ ਬਿਲਕੁਲ ਐਨ ਪਤਲਾ ਕੇ ਬਿਲਕੁਲ, ਠੀਕ ਆ ਜੀ। ਬਾਕੀ ਚਮੜੀ ਚੁਮੜੀ ਬੜੀ ਵਧੀਆ, ਪੇਪਰ ਵਰਗਾ ਬਿਲਕੁਲ ਕਾਗਜ਼ ਵਰਗੀ ਪਤਲੀ ਥੱਲਿਓਂ ਕਰਮ ਵਾਲੀ ਦੀ।
ਹਾਂ, ਬਹੁਤ ਜ਼ਿਆਦਾ ਚੰਗੀ ਹੈ।
ਇਸ ਤੋਂ ਬਾਅਦ ਅੱਗੇ ਆਪਣੇ ਕੋਲ ਜਗਰਾਜ ਇੱਕ ਵਾਈਟ ਰੰਗ ਦੇ ਵਿੱਚ ਆਹ ਵੈੜ ਆ ਗਈ ਆ, ਤੇ ਇਹ ਕਿਵੇਂ ਕਿੰਨਵਾਂ ਸੂਆ ਸੂਈ ਭਰਾ?
ਹਾਂਜੀ, ਇਹ ਪਹਿਲਾ ਸੂਆ, ਚਾਰ ਦੰਦ ਮੂੰਹ।
ਇਹ ਚੌਗੀ ਆ, ਮਗਰ ਬੱਛਾ,
ਹਾਂ, ਇਹ ਵੀ ਚੌਕੀ ਇੱਕ ਕਰਫਰਮ, ਮਗਰ ਬੱਚਾ ਦਾ ਮਹੀਨੇ ਦਾ ਸੂਆ ਹੋਵੇਗਾ।
ਮਹੀਨੇ ਕੁ ਦੀ ਸੂਈ ਆ, ਬਾਰਾਂ ਤੇਰਾਂ ਲੀਟਰ ਵਾਲੀ ਆ।
ਹਾਂ, ਦੁੱਧ ਬਾਰਾਂ ਤੇਰਾਂ ਕਿਲੋ ਹੋਊਗਾ ਥੱਲੇ। ਹਾਂ,
ਬਾਰਾਂ ਤੇਰਾਂ ਲੀਟਰ ਦੋਸਤੋ ਹੁਣ ਇਸ ਵਕਤ ਦੁੱਧ ਕੋਈ ਮਹੀਨੇ ਕੁ ਦੀ ਸੂਈ ਦੇ ਥੱਲੇ ਆ, ਤੇ ਦੂਜਾ ਸੂਆ ਬੱਛਾ ਮਗਰ ਆ, ਠੀਕ ਆ ਜੀ।
ਖੋਲ
ਤੇ ਇਹ ਚੌਗੀ ਹੈ, ਚਾਰ ਦੰਦ, ਠੀਕ ਆ।
ਚੌਗੀ ਮੂੰਹ, ਚਾਰ ਦੰਦ ਮੂੰਹ।
ਲੋ ਵੀ ਇਹ ਵੀ ਦੋਸਤੋ ਚਾਰ ਦੰਦ, ਮੂੰਹੋਂ ਦੰਦੀ ਚਾਰ ਆ, ਵੱਛਾ ਮਗਰ, ਮਹੀਨੇ ਦੀ ਸੂਈ, ਤੇ ਬਾਰਾਂ ਤੇਰਾਂ ਬਾਰਾਂ ਤੇਰਾਂ ਲੀਟਰ ਦੁੱਧ ਦੇ ਥੱਲੇ ਹਾਜ਼ਰ ਆ। ਲੈ ਵੀ ਜਗਰਾਜ, ਉਹਦੇ ਵਾਲਾ ਮਾਲ ਵੈਸੇ ਕੋਈ ਹੈਗਾ ਤੇ ਨਹੀਂ ਇਹਨਾਂ ਦੇ ਵਿੱਚੋਂ, ਸਾਰੇ
ਨਹੀਂ, ਆ ਵਿੱਚ ਦੋ ਵੜਾ ਹੈਗੀਆਂ ਵਿੱਚ।
ਵਿੱਚ ਦੋ ਹੈਗੀਆਂ ਨੇ।
ਹਾਂ, ਐਵੇਂ ਆਖੀਏ ਕਿ ਦੋ ਹੈਗੀਆਂ ਵਿੱਚ।
ਠੀਕ ਆ ਜੀ, ਠੀਕ ਆ ਜੀ। ਲਓ ਵੀ ਠੀਕ ਆ ਜੀ, ਕੋਈ ਗੱਲ ਨਹੀਂ, ਕੋਈ ਨਹੀਂ, ਮਾੜਾ ਸੰਭਲ ਕੇ। ਲਓ ਵੀ ਬਾਰਾਂ ਤੇਰਾਂ ਬਾਰਾਂ ਤੇਰਾਂ ਲੀਟਰ ਦੋਸਤੋ ਦੁੱਧ ਮਹੀਨੇ ਦੀ ਸੂਈ ਦੇ ਥੱਲੇ ਇਸ ਵਕਤ ਹਾਜ਼ਰ, ਬੱਚਾ ਮਗਰ ਆ, ਠੀਕ ਆ ਜੀ।
ਇਹ ਲਾਗੋਂ ਫੜ ਲਾ, ਕੋਈ ਨਹੀਂ ਕੋਈ ਨੀ।
ਤਾਂ ਥਣ ਪੂਰਾ ਮੱਝਾਂ ਲਈ ਆਪਾਂ ਕਹਿ ਸਕਦੇ ਵੀ ਲੰਬਾ ਹੀ ਥਣ, ਠੀਕ ਆ ਜੀ, ਹੱਥੀ ਮੁੱਠੀ ਵਾਲਾ ਥਣ ਆ। ਧਾਰਾਂ ਧੂਰਾਂ ਦੀ ਚੋਣ ਜਨ ਬਰਾਬਰ ਜਗਰਾਜ।
ਵੱਛੇ ਦਾ ਤੇ ਬੜਾ ਕਰਦੀ, ਮੈਂ ਨਾ ਬਰਾਬਰ ਆਊਗੀ।
ਠੀਕ ਹੈ ਵੀਰੇ।
ਵੱਛੇ ਦਾ ਤੇ ਬੜਾ ਕਰਦੀ ਦੀ ਆ, ਬਹੁਤ ਜ਼ਿਆਦਾ ਕਰਦੀ।
ਆ ਬੱਚੇ ਦਾ ਬੱਚੇ ਜ਼ਿਆਦਾ ਕਰਦੀ ਤਮਾ ਜਿਹਾ।
ਜੇ ਨਵੇਂ ਥਾਂ ਡੰਗਰ ਉਹ ਜ਼ਿਆਦਾ ਹੀ ਕਰਦਾ।
ਹਾਂ, ਬਾਕੀ ਕੋਈ ਨਸਲ ਬਰੀਡਾਂ ਵੀ ਇਹੋ ਜਿਹੀਆਂ ਹੁੰਦੀਆਂ ਵੀ ਬਚਦੀਆਂ ਨੇਗੀਆਂ ਬੱਚੇ ਤੋਂ ਬਿਨਾਂ ਜੀ।
ਹਾਂ,
ਲਓ ਵੀ ਠੀਕ ਆ ਜੀ।
ਬੜੀ ਕਾਲੀ ਦੇਦੀ।
ਲਓ ਜੀ ਕਰੋ ਚੈੱਕ, ਠੀਕ ਆ ਜੀ। ਬਾਰਾਂ ਤੇਰਾਂ ਲੀਟਰ ਜਗਰਾਜ ਉਹੀ ਆ ਵੀ ਜਿਹੜਾ ਭਾਂਡੇ 'ਚ ਪੈਣ ਵਾਲਾ ਐਨ ਠੰਡਾ ਕਰ, ਠੀਕ ਆ ਵੀ ਬਾਰਾਂ ਤੇਰਾਂ ਲੀਟਰ।
ਭਾਂਡੇ ਦੇ ਪੈਣ ਵਾਲਾ। ਹਾਂ, ਐਵੇਂ ਮੈਂ ਆਖਦਾ ਚੌਦਾਂ ਪੰਦਰਾਂ ਏ ਤੇ ਨਹੀਂ ਮੁੜ ਕੇ ਆਏ ਘੱਟ ਨਿਕਲੇ।
ਹਾਂ, ਤੇ ਕੱਲ ਨੂੰ ਇਹ ਵੀ ਚਵਾਉਣਾ ਵੀ ਪੈਂਦਾ।
ਹਾਂ, ਨਹੀਂ ਆਪਾਂ ਚਵਾ ਕੇ ਦੇਵਾਂਗੇ ਕਿ ਬਾਕੀ ਉਸ ਤਰ੍ਹਾਂ ਇਸ ਤਰ੍ਹਾਂ ਕਾਹਲੀ ਜਿਹੀ ਪੈਂਦੀ ਹੈ, ਜੂੜ ਪਾ ਕੇ ਕਰਮ ਵਾਲੀ ਭਾਵੇਂ ਦੋ ਘੰਟੇ ਥੱਲੇ ਬੈਠੇ, ਜਿੱਥੇ ਲੱਤ ਕੱਢਦੀ ਉਹ ਪੁੱਟੂ ਨਾ ਮੁੜ ਕੇ।
ਲਓ ਵੀ ਬਾਰਾਂ ਤੇਰਾਂ ਲੀਟਰ ਦੋਸਤੋ ਇਹਦੇ ਥੱਲੇ ਦੁੱਧ ਆ, ਠੀਕ ਆ ਵੀ ਉਹ ਗੱਲਬਾਤ ਨਹੀਂ ਵੀ ਕਿਸੇ ਰਕਮ ਦੀ ਕੋਈ ਹਿੱਲ ਜੁਲ ਜਾ ਕਰਦਾ ਰਹੂ ਬਸ, ਠੀਕ ਆ ਜੀ।
ਹਾਂ, ਵੀ ਨਾ ਨਾ ਉਹ ਚੱਕਰ ਨਹੀਂ ਹੈਗਾ ਚ। ਉਸ ਤਰ੍ਹਾਂ ਲੱਗਦੀ ਵੀ ਜਿਵੇਂ ਡ- ਜਿਹੜੀ ਡਰਾਕਲ ਜੀ ਭਜਾਕਲ ਦੀ ਵੀ ਕਾਹਲੀ ਪੈਂਦੀ ਹੋਊ, ਉਸ ਤਰ੍ਹਾਂ ਹੀ ਪੈਂਦੀ ਆ।
ਹਾਂ, ਉਹ ਤਾਂ ਚਲੋ ਕਈ ਵਾਰ ਨਵੀਂ ਥਾਂ ਆ, ਪਸ਼ੂ ਨਵਾਂ ਅੰਗ ਏ, ਵੈਸੇ ਖੋਲੀ ਖਾਲੀ ਕੇ ਬੱਚੀਆਂ ਨਵੀਆਂ ਨੇ, ਭੱਜ ਨੱਠ ਜੀ ਕਰਦੀਆਂ ਨੇ।
ਹਾਂ, ਆਹੋ, ਜ਼ੋਰ ਚ ਉਹ ਕਰਦੀ ਉਸ ਤਰ੍ਹਾਂ।
ਚਲੋ ਕੋਈ ਗੱਲ ਨਹੀਂ, ਲਿਆਓ ਵੀਰੇ, ਲਿਆਓ ਜੀ। ਲਓ ਵੀ ਠੀਕ ਆ ਜੀ। ਸੋ ਬਾਰਾਂ ਤੇਰਾਂ ਬਾਰਾਂ ਤੇਰਾਂ ਲੀਟਰ ਇਸ ਵਕਤ ਮੰਨ ਕੇ ਕੋਈ ਭਰਾ ਸੌਦਾ ਕਰ ਲਵੇ।
ਨਾ ਨਾ ਡਰਦੀ ਆ ਜੀ
ਹਾਂ, ਲੰਬੋ ਚੜਾ ਕੀ ਹੈ, ਧੁੰਨ ਧੰਨ ਬਹੁਤ ਥੱਲੇ ਲੰਬਾ।
ਬਹੁਤ ਜ਼ਿਆਦਾ।
ਜਗਰਾਜ ਵੀਰੇ ਕੀ ਰੇਟ ਕੀ ਮੁੱਲ ਦੀ ਦੇਣੀ ਹੈ?
ਇਹਦਾ ਮੁੱਲ ਵੀਰ ਜੀ ਭਾਵੇਂ ਕੋਈ ਪੰਜਾਹ ਕਰਾ ਲੇ, ਜਿੰਨਾ ਮਰਜ਼ੀ ਕਰਾ ਲੇ, ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਆਹ ਵੀ ਪੰਤਾਲੀ ਹਜ਼ਾਰ ਦੀ ਹਾਂ ਨਾ ਹੈ।
ਹਾਂ, ਦੇ ਦਾਂਗੇ।
ਲਓ ਵੀ ਪੰਤਾਲੀ ਹਜ਼ਾਰ ਦੀ ਮਿਲ ਜੂਗੀ, ਠੀਕ ਆ ਜੀ।
ਹਾਂਜੀ,
ਵੀ ਯੈਸ ਨੋ ਪੰਤਾਲੀ ਹਜ਼ਾਰ ਦੀ ਆ, ਬਾਰਾਂ ਤੇਰਾਂ ਬਾਰਾਂ ਤੇਰਾਂ ਲੀਟਰ ਦੁੱਧ, ਬੱਚਾ ਮਗਰ ਮਹੀਨੇ ਕੁ ਦੀ ਸੂਈ ਹੈ।
ਹਾਂ, ਪਹਿਲਾ ਸੂਆ, ਮੂੰਹੋਂ ਚਾਰ ਦੰਦ ਹੋਊਗੀ, ਨਵੀਂ ਵਹਿੜਿਆ, ਬਹੁਤ ਚੰਗੀ ਆ।
ਠੀਕ ਹੈ ਜੀ, ਠੀਕ ਆ, ਠੀਕ ਆ। ਤੇ ਇਸ ਤੋਂ ਬਾਅਦ ਜਗਰਾਜ ਅਗਲਾ ਨਾਗ ਆਪਣੇ ਕੋਲ ਕਿਹੜਾ?
ਇਹਦਾ ਨਾ ਸੌਦਾ ਚੱਲਣ ਦਿਆ ਦਾ ਵਹਿੜ ਦਾ, ਖੋ ਗਾਂ ਦਾ ਖੋਲ ਦੇ ਮੜੀ।
ਅੱਛਾ ਜੀ, ਤੇ ਲੱਗੀ ਤਨ ਪਤਨ ਕੋਈ ਗੱਲ?
ਹਾਂਜੀ, ਆਹੋ ਲੱਗ ਜਾਣੀ। ਉਹ ਬੰਦਾ ਦਾ ਮੈਂ ਸਾਈ ਪਾਉਣਾ, ਜੇ ਪਾਈ ਨਹੀਂ ਸਾਈ ਉਹਨੇ, ਉਹਦਾ ਸਾਈ ਪਾ ਦੇਣਾ।
ਅੱਛਾ ਅੱਛਾ, ਕਿੰਨਾ ਦੁੱਧ?
ਦੁੱਧ ਇਸ ਲਈ ਹੋਊਗਾ ਚੌਦਾਂ ਕਿਲੋ
ਲਓ ਵੀ ਚੌਦਾਂ ਕਿਲੋ ਦੁੱਧ ਆ।
ਤੇ ਆਪਾਂ ਤੇਰਾਂ ਕਿਲੋ ਦੀ ਗਰੰਟੀ ਦੇ ਕੇ ਲਾਂਗੇ।
ਅੱਛਾ ਜੀ, ਇੱਥੋਂ ਅੰਦਰੋਂ ਤੋੜ ਦਿਆ ਜੇ ਮਾੜਾ ਜਿਹਾ ਵੀਰੇ, ਇੱਥੇ ਅੰਦਰ ਲਾ ਕੇ ਲੈ ਆ ਜੀ।
ਹਾਂ, ਇੱਥੇ ਘੁਮਾ ਦੇ, ਲਾਗੇ ਘੁਮਾ ਦੇ ਇੱਥੋਂ।
ਵੀ ਚੌਦਾਂ ਕਿਲੋ ਦੁੱਧ ਤੇ ਤੇਰਾਂ ਦੀ ਤਸੱਲੀ ਤੇ।
ਹਾਂ, ਤੇਰਾ ਇਹ ਤਸੱਲੀ ਬੜੀ ਚੰਗੀ ਆ, ਠੰਡੀ ਧੀਰੀ ਆ, ਕੋਈ ਜੂੜ ਨਹੀਂ, ਕੋਈ ਭਾੜਾ ਨਹੀਂ ਬਿਨ ਬੱਚੇ ਤੋਂ।
ਹਾਂ, ਕੋਈ ਨੀ, ਪਰਲੇ ਬੰਨੇ ਫੜ ਕੇ ਮਾੜਾ ਘੁਮਾ ਦਿਓ। ਹਾਂ, ਬਗੈਰ ਬੱਚਿਓ ਆ।
ਹਾਂ, ਕੋਈ ਜੂੜ ਨਹੀਂ ਪਾਉਣਾ, ਕੋਈ ਭਾੜਾ ਨਹੀਂ, ਇੱਥੇ ਥੱਲੇ ਬਹਿ ਇਹਨਾਂ ਦੇ, ਬਹੁਤ ਚੰਗੀ ਆ।
ਠੀਕ ਆ ਜੀ। ਵੀ ਦੁੱਧ ਜਗਰਾਜ ਹੈ ਤੇਰਾਂ ਹੀ ਆ ਨੈਟ ਜਿਹੜਾ।
ਹਾਂ, ਦੁੱਧ ਚੌਦਾਂ ਆਊਗਾ ਤਾਂ ਆਪਾਂ ਤੇਰਾਂ ਦੀ ਗਰੰਟੀ ਦੇ ਘੱਲਾਂਗੇ।
ਠੀਕ ਆ। ਲਓ ਵੀ ਤੇਰਾਂ ਲੀਟਰ ਦੀ ਦੋਸਤੋ ਗਰੰਟੀ ਤਸੱਲੀ ਤੇ, ਕੋਈ ਭਰਾ ਇੱਥੇ ਆਣ ਕੇ ਚੋ ਕੇ ਤਸੱਲੀ ਕਰ ਲੇ, ਆਨਲਾਈਨ ਮੰਗਾ ਕੇ ਕਰ ਲੇ, ਜਿੱਦਾਂ ਵੀ ਤੁਹਾਡੀ ਸੈਟਿੰਗ ਬੈਠਦੀ ਆ।
ਹਾਂ ਹਾਂ,
ਤੇ ਸੂਈ ਨੂੰ ਸਮਾਂ ਕਿੰਨਾ ਦੱਸਿਆ ਜੀ?
ਸੂਈ ਨੂੰ ਹੋ ਗਏ ਇਹਨੂੰ ਦੋ ਢਾਈ ਮਹੀਨੇ ਹੋ ਗਏ ਆ।
ਦੋ ਢਾਈ ਮਹੀਨੇ ਆ, ਠੀਕ ਆ।
ਹਾਂ,
ਲਓ ਵੀ ਦੋ ਢਾਈ ਕੁ ਮਹੀਨੇ ਦਾ ਸਮਾਂ ਹੋ ਗਿਆ, ਠੀਕ ਆ ਜੀ।
ਆ ਮੈਂ ਰੱਖ ਜਾ ਵੀ ਇਹਨੂੰ ਮਹੀਨਾ ਹੋਇਆ ਏ, ਪੰਦਰਾਂ ਦਿਨ ਆ, ਫਾਇਦਾ ਕੋਈ ਨਹੀਂ
ਵੀ ਕੱਦ ਵੱਡਾ ਹੋ ਸਕਦਾ ਵੀ ਚਲੋ ਦੋ ਤਿੰਨ ਮਹੀਨੇ ਬਗੈਰ ਬੱਚੇ ਤੋਂ ਆ।
ਬਗੈਰ ਬੱਚੇ ਦੇ। ਉਹ ਅਗਲਾ ਬਾਕੀ ਸਮਝ ਆਉਂਦੀ, ਜਿੰਨੇ ਮਰਜ਼ੀ ਲਾ ਲੇ ਵੀ ਆਦੀ ਅਗਲਾ ਭਾਵੇਂ ਛੇ ਮਹੀਨੇ ਲਾ ਲੇ, ਕੋਈ ਚੱਕਰ ਨਹੀਂ, ਸਮਝ ਆਪੋ ਆਪਣੀ।
ਹਾਂ ਵੀ ਉਹ ਤਾਂ ਆਪਦੀ ਸਮਝ ਆ। ਬਾਕੀ ਆਪਾਂ ਦੁੱਧ ਦਾ ਰੇਟ ਮੁੱਲ ਵੀ ਦੁੱਧ ਤੇ ਲਈਏ, ਬਾਕੀ ਵੈੜ ਜਿੰਨੀ ਹੈਗੀ ਬੋਦੀ ਵਾਲੀ ਵੱਛੀ ਸਾਫ ਸੁਥਰੀ ਆ।
ਦੁੱਧ ਦੁੱਧ ਵੀ ਲੈਣਾ ਆਪਾਂ ਜਿੰਨਾ ਦੁੱਧ ਦਾ ਮੁੱਲ। ਬਹੁਤ ਨਸਲ ਬਰੀਡ ਹੈ, ਚੰਗੀ ਆ।
ਲਓ ਵੀ ਠੀਕ ਆ ਜੀ, ਰੰਗ ਫੈਸ਼ਨ ਫੂਸ਼ਨ ਵੱਛੀ ਦਾ ਚੰਗਾ, ਤੇ ਬਾਕੀ ਦੁੱਧ ਦੇ ਹਿਸਾਬ ਨਾਲ ਮੇਰਾ ਭਰਾ ਮੁੱਲ ਮੰਗਿਆ ਜਾਊਗਾ, ਤੇ ਦੁੱਧ ਦੇ ਹਿਸਾਬ ਨਾਲ ਤੁਸੀਂ ਮੁੱਲ ਭਰ ਲਿਓ, ਠੀਕ ਆ।
ਹਾਂਜੀ ਹਾਂਜੀ, ਦੁੱਧ ਦੇ ਹਿਸਾਬ ਨਾਲ, ਦੁੱਧ ਦੇ ਹਿਸਾਬ ਨਾਲ।
ਸੋ ਚੌਦਾਂ ਤੇਰਾਂ ਤੇਰਾਂ ਚੌਦਾਂ ਲੀਟਰ ਤੇ ਇਸ ਵਕਤ ਜਿਹੜੀ ਚੱਲਣ ਡਈ ਆ।
ਹਾਂਜੀ ਹਾਂਜੀ,
ਤੇ ਚੱਡੇ ਚੁੱਡੇ ਦੀ ਦੱਖ ਤਾਂ ਭਾਵੇਂ ਸੋਲਾਂ ਪੰਦਰਾਂ ਸੋਲਾਂ ਲੀਟਰ ਕਰਨ ਡਿਆ ਆ, ਵਖਾਲਾ ਵਖੂਲਾ ਤਾਂ ਚਲੋ ਪੰਦਰਾਂ ਸੋਲਾਂ ਲੀਟਰ ਤੇ ਕਰਾਉਂਦੀ ਆ, ਤੇ ਜਿਹੜਾ ਤੇਰਾਂ ਚੌਦਾਂ ਲੀਟਰ ਇਹ ਕਿੰਨੇ ਦੀ ਜਗਰਾਜ ਹੁੰਦੀ ਫਿਰ?
ਆ ਬਹੁਤ ਝੱਗ ਦਾ ਜਿੰਨਾ ਮਰਜ਼ੀ ਕਰ ਦੇਗੀ। ਹਾਂ ਹਾਂ, ਇਹਦਾ ਮੁੱਲ ਆਪਾਂ ਪੈਂਤੀ ਹਜ਼ਾਰ ਕਰਦੇ ਆ।
ਪੈਂਤੀ ਹਜ਼ਾਰ, ਤੀਹ ਹਜ਼ਾਰ ਦੀ।
ਹਾਂ, ਤੀਹ ਹਜ਼ਾਰ ਦੀ ਦੇ ਦਾਂਗੇ। ਹਾਂ, ਦੋ ਦੋ ਢਾਈ ਮਹੀਨੇ ਦੇ ਪੈਸੇ ਪੂਰੇ ਕਰ ਦੇਣੇ। ਹਾਂਜੀ ਹਾਂਜੀ।
ਤੇ ਇਸ ਤੋਂ ਬਾਅਦ ਜਗਰਾਜ ਅਗਲੀ ਵੈੜ ਵੀ ਕੱਢ ਲਓ ਭਾਜੀ, ਕੱਢ ਲਓ, ਆ ਵੀ ਕੱਢ ਲਓ ਵੈੜ।
ਆ ਕੱਢੋ, ਕੱਢ ਬਾਹਰ।
ਤੇ ਵਜਨ ਵੇਟ ਇਹਦਾ ਵੀ ਪੂਰਾ, ਇਹ ਕਿਵੇਂ ਆਪਣੇ ਕੋਲ?
ਫੁੱਲ। ਇਹ ਇਹਦਾ ਡੇਢ ਮਹੀਨੇ ਦਾ ਸੂਆ, ਮਗਰ ਵੱਛੀ ਇਹਦੇ ਉਹ ਬਾਹਰ ਵੱਜੀ ਸੀ, ਉਹ ਵਿਖਾ ਦੇਣੇ ਆਪਾਂ।
ਲਓ ਜੀ, ਮਗਰ ਵੱਛੀ ਆ।
ਹਾਂਜੀ,
ਸੋ ਡੇਢ ਕੁ ਮਹੀਨੇ ਦੀ ਇਹ ਸੂਈ ਸਵਾਈ ਆ ਤੇ ਬਾਕੀ ਫੁੱਲ ਵਜਨ ਵੇਟ ਦੀ ਆ।
ਪੂਰਾ ਵਜਨ ਵੇਟ ਫੁੱਲ ਵੱਡਾ,
ਵੀ ਜਿੰਨੀਆਂ ਵਹਿੜਾਂ ਆਪਾਂ ਗਾਵਾਂ ਤੁਹਾਨੂੰ ਦਿਖਾਈਆਂ ਨੇ, ਉਹਨਾਂ ਦੇ ਵਿੱਚੋਂ ਸਾਰੀ ਸਿਰੇ ਦੀ ਆ ਵੀ ਭਾਰੀ ਆ ਫੁੱਲ ਵਜਨ ਲੋਡ ਦੇ ਵਿੱਚ।
ਪੂਰਾ ਪੂਰਾ ਵਜਨ ਲੋੜ ਆ।
ਤੇ ਰੰਗ ਵੀ ਜਿਵੇਂ ਇੱਕ ਆਪਣਾ ਕਹਿ ਲਈਏ ਵੀ ਲਾਲ ਤੇ ਵਾਈਟ ਡੱਬ ਨੇ, ਠੀਕ ਆ ਜੀ।
ਆ ਜਵੈਰ ਸ਼ਹਿਰ ਹੁੰਦਾ।
ਐਰ ਸ਼ਹਿਰ ਦਾ ਜਿਵੇਂ ਆਪਾਂ ਦੇਖਦੇ ਹਾਂ ਵੀ ਵਿੱਚ ਕ੍ਰੋਸ ਮੰਨ ਲਏ ਕੋਈ ਭਰਾ ਜਰਸੀ ਨਾਲ, ਠੀਕ ਆ ਜੀ।
ਹਾਂਜੀ,
ਤੇ ਫੁੱਲ ਵਜਨ ਵੇਟ ਆ। ਇੱਕ ਮੱਝ ਦਾ ਭੁਲੇਖਾ ਪਾਊਗੀ, ਜਿਵੇਂ ਆਪਾਂ ਗੱਲ ਕਰਦੇ ਨੇ ਵੀ ਬੜੀ ਪਲੀ ਪਲੀਤੀ ਆ, ਚੰਗੀ ਸਾਂਭੀ ਆ। ਜਗਰਾਜ, ਕੀ ਇਹਦੇ ਥੱਲੇ ਦੁੱਧ?
ਦੁੱਧ ਦੇ ਥੱਲੇ ਵੀਰ ਜੀ ਹੋਊਗਾ ਬਾਰਾਂ ਤੇਰਾਂ ਕਿਲੋ।
ਬਾਰਾਂ ਤੇਰਾਂ ਕਿਲੋ।
ਹਾਂ, ਜਿਹੜਾ ਆਪਾਂ ਚੋਣਾ।
ਠੀਕ ਆ ਜੀ। ਲਓ ਵੀ ਬਾਰਾਂ ਤੇਰਾਂ ਕਿਲੋ ਦੁੱਧ ਆ, ਠੀਕ ਆ ਜੀ।
ਇਹ ਉਹ ਵੱਛੀ, ਉਹ ਵੱਛੀ ਹੁੰਦੀ, ਉਹ ਉੱਥੇ ਲੈ ਜਾ, ਲੈ ਜਾ, ਲੈ ਜਾ ਸਰ।
ਵੱਛੀ ਮਗਰ ਆ, ਬੱਚੇ ਤੇ ਲੈ ਚਲੋ ਜੀ, ਬੱਚੇ ਤੇ ਲੈ ਜਾਓ, ਗਾਂਹ ਲੈ ਜਾਓ ਬੱਚੇ ਤੇ। ਲਓ ਵੀ ਮਗਰ ਵੱਛੀ ਆ ਤੇ ਬਾਰਾਂ ਤੇਰਾਂ ਬਾਰਾਂ ਤੇਰਾਂ ਲੀਟਰ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ, ਠੀਕ ਆ ਜੀ। ਤੇ ਕੱਦ ਵੱਡਾ ਮੇਰਾ ਵੀਰ ਕੋਈ ਵੀ ਸੌਦਾ ਕਰਦਾ ਤੇ ਆਪਾਂ ਵਿੱਚ ਤੁਹਾਨੂੰ ਜ਼ਰੂਰ ਜ਼ਿਕਰ ਕਰਦੇ ਆ, ਛੋਟੇ ਨੂੰ ਵੱਡੇ ਨਹੀਂ ਕਹਿੰਦੇ ਹੈਗੇ, ਕੱਦ ਵੱਡਾ
ਬਾਕੀ ਕੱਦ ਸਾਰੇ ਵੱਡੇ, ਇੱਕੋ ਵੈੜ ਛੋਟੀ ਹੈ ਵਿੱਚ, ਬਾਕੀ ਸਾਰੇ ਕੱਦ ਤਕਰੀਬਨ ਵੱਡੇ ਹੀ।
ਬਿਲਕੁਲ। ਇਹਦਾ ਜਗਰਾਜ ਮੰਥ ਮਹੀਨੇ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ ਆ ਡੇਢ ਕੁ ਮਹੀਨੇ ਦੀ ਵੱਛੀ ਆ, ਉਹ ਵੱਛੀ ਜਿਹੜੀ ਇਹਦੇ ਕੋਲ।
ਡੇਢ ਮਹੀਨੇ ਦੀ ਵੱਛੀ ਆ ਦੋਸਤੋ, ਤੇ ਤੇਰਾਂ ਚੌਦਾਂ ਤੇਰਾਂ ਚੌਦਾਂ ਲੀਟਰ ਦੁੱਧ ਆ।
ਹਾਂ ਹਾਂ, ਤੇਰਾਂ ਲੀਟਰ ਦੁੱਧ, ਬਾਰਾਂ ਤੇਰਾਂ ਕਿਲੋ।
ਬਾਕੀ ਬੱਚਾ ਵੀ ਮਗਰ ਉਸੇ ਤਰ੍ਹਾਂ ਦਾ, ਠੀਕ ਆ ਜੀ, ਲਾਲ ਤੇ ਵਾਈਟ।
ਹਾਂ, ਉਸੇ ਤਰ੍ਹਾਂ ਦੀ ਵੱਛੀ ਆ, ਉਹੀ ਗਾਂ ਏ।
ਹੂੰ ਲੋ ਵੀ, ਠੀਕ ਆ ਜੀ। ਸੋ ਪਸ਼ੂ ਅੱਜ ਦੋਸਤੋ ਵੱਡੀ ਗਿਣਤੀ ਦੇ ਵਿੱਚ ਆ, ਅੱਠ ਸੱਤ ਅੱਠ ਸੱਤ ਨਾਗ ਜਿਹੜੇ ਆ ਜਗਰਾਜ ਲੈ ਕੇ ਆਉਂਦਾ ਜਦੋਂ ਵੀ ਆਉਂਦਾ। ਤੇ ਬਾਕੀ ਵੈੜ ਤੁਸੀਂ ਦੇਖ ਲਈ ਆ, ਚੋਣ ਚਵਾ ਦੀ ਜਗਰਾਜ ਪੂਰੀ, ਕੀ ਕਹਿਣਾ?
ਮੈਂ ਨਾ ਪੂਰੀ ਐ ਠੰਡੀ ਧੀਰੀ ਵੱਛੀ ਵੀ ਨਾ ਛੱਡ, ਉਤਰੇ ਹੀ ਥੱਲੇ ਬਹਿ ਜਾ, ਕੋਈ ਗੱਲ ਨਹੀਂ, ਨਾ ਕੋਈ ਜੂੜ ਨਾ ਕੋਈ ਲੈਣ ਪਹਾੜਾ ਨਾ, ਉਤਰੇ ਹੀ ਬਸ ਇਤਨੇ ਭਾਵੇਂ ਖੁੱਲੀ ਛੱਡ ਕੇ ਥੱਲੇ ਬਹਿ ਜਾਓ, ਬੜੀ ਠੰਡੀ ਆ।
ਠੀਕ ਆ ਜੀ, ਠੀਕ ਆ। ਤੇ ਥਣ ਥੁਣ ਕਿਵੇਂ ਮਸ਼ੀਨੀ ਚਵਾਈ ਵਾਲਾ ਕਿਵੇਂ ਆ?
ਨਾ ਇਹ ਲੱਤ ਛੱਡਦਾ ਨਾ, ਹੱਥੀਂ ਚਵਾਈ ਆ, ਹੱਥੀਂ ਚਵਾਈ ਹੋਊਗੀ ਕਿ ਪੂਰੀ।
ਅੱਛਾ ਜੀ, ਲਓ ਵੀ, ਠੀਕ ਆ ਜੀ। ਬਾਕੀ ਥੋੜਾ ਜਿਹਾ ਦੋਸਤੋ ਆ ਤੁਹਾਨੂੰ ਨੇੜਿਓਂ ਵਿਖਾ ਦਿੰਦੇ ਆ, ਥਣ ਹੱਥੀ ਚੋਣ ਚਵਾ ਲਾਈਏ, ਠੀਕ ਆ ਜੀ।
ਆਹ ਵੇਖੋ, ਪੂਰਾ ਥਣ, ਪੂਰਾ ਚਵਾਈ ਦਾ, ਪੂਰਾ
ਤੇ ਬਾਕੀ ਪਸਮ ਪੁਸਮ ਕੇ ਜਿਹੜਾ ਹੋਰ ਵੀ ਨਿਕਲ ਆਉਂਦਾ ਥਣ, ਠੀਕ ਆ ਜੀ। ਪਸਮਾਂ ਪਸਮ ਕੇ ਜਿਹੜਾ ਥਣ ਬਥੇਰਾ ਫਰਕ ਪੈ ਜਾਂਦਾ। ਤੇਰਾਂ ਚੌਦਾਂ ਕਿਲੋ ਦੁੱਧ ਐ ਨੂੰ ਵੀਰੇ ਘੁਮਾ ਦਿਆ ਜੀ, ਐ ਨੂੰ ਘੁਮਾ ਦਿਆ ਮਾੜਾ ਜਿਹਾ।
ਪੂਰਾ ਪੂਰਾ ਚਵਾਈ ਦਾ,
ਸੋ ਵਜਨ ਵੇਟ ਬਹੁਤ ਜ਼ਿਆਦਾ ਵੈੜ ਦਾ, ਠੀਕ ਆ ਜੀ, ਉਹਦੇ ਵਿੱਚ ਨੋ ਡਾਊਟ ਬਿਲਕੁਲ ਆਵਾਂ ਧਾਵਾਂ ਤੇ ਹੋਵੇ, ਸੱਜਰ ਵੈੜ ਹੋਵੇ ਤੇ ਮੇਰਾ ਵੀਰ ਮੂੰਹ ਮੰਗਿਆ ਜਿੰਨਾ ਮਰਜ਼ੀ ਕੋਈ ਪੈਸੇ ਲੈ ਸਕਦਾ, ਠੀਕ ਆ ਜੀ।
ਜਿੰਨੇ ਮਰਜ਼ੀ ਰੁਪਈਆਂ ਦੀ ਵ- ਕੋਈ ਗੱਲ ਹੀ ਨਹੀਂ।
ਫਿਲਹਾਲ ਤਾਂ ਚਲੋ ਹੁਣ ਇੱਕ ਬੱਚਾ ਤੁਹਾਨੂੰ ਦਿਖਾਤਾ, ਮਗਰ ਵੱਛੀ ਆ ਬੜੀ ਪਿਆਰੀ, ਠੀਕ ਆ ਜੀ, ਜਰਸੀ ਕ੍ਰੋਸ ਵਿੱਚ।
ਹਾਂ,
ਆ ਵੇਖੋ। ਤੇ ਜਗਰਾਜ ਕੀ ਮੁੱਲ ਕਰਦਾ ਇਹਦਾ ਦੇ ਦੇ ਦੱਸ ਦੇ ਤੇ।
ਮੁੱਲ ਵੀਰ ਜੀ ਇਹਦਾ ਭਾਵੇਂ ਪੰਤਾਲੀ ਕਰਾਓ, ਜਿੰਨਾ ਮਰਜ਼ੀ ਕਰਾ, ਬਤਾਲੀ ਹਜ਼ਾਰ ਦੀ ਆਪਾਂ ਦੇਣੀ ਆ।
ਬਿਆਲੀ ਹਜ਼ਾਰ ਦੀ।
ਹਾਂ, ਬਿਆਲੀ ਦੀ ਦੇ ਦਾਂਗੇ।
ਲਓ ਵੀ ਬਿਆਲੀ ਹਜ਼ਾਰ ਦੀ ਇੱਕ ਕਿਸਾਨ ਵੀਰੋ ਵੈੜ ਤੁਹਾਨੂੰ ਮਿਲੂਗੀ ਬਿਆਲੀ ਹਜ਼ਾਰ ਦੀ। ਵੱਛੀ ਮਗਰ ਆ, ਹੈਵੀ ਬਾਡੀ weight ਆ, ਸੋ ਵਜਨ ਲੋਡ ਹੀ ਬਹੁਤ ਜ਼ਿਆਦਾ ਕਰਮ ਵਾਲੀ ਨੂੰ ਲੱਗਾ। ਬਾਕੀ ਮੇਰਾ ਭਰਾ ਕੋਈ ਧਿਆਨ ਕੇ ਵੇਖ ਲਿਆ ਜੇ, ਠੀਕ ਆ।
ਪੂਰਾ ਲਹੂ ਪੇਤਿਆ, ਪੂਰਾ ਫੁੱਲ ਲਹੂ ਪੇਤੂ।
ਆ ਬਹੁਤ ਵਧੀਆ ਚੰਗੀ ਕੁਆਲਿਟੀ ਦੇ ਵਿੱਚ। ਸੋ ਇਹ ਅੱਜ ਦੋਸਤੋ ਜਗਰਾਜ ਵੀਰ ਦੇ ਫਾਰਮ ਤੇ ਜਿਹੜੇ ਨਾਗ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੱਤੇ ਆ, ਅੱਠ ਨਾਗ ਨੇ ਟੋਟਲ, ਤੇ ਵੱਡੀ ਗਿਣਤੀ ਦੇ ਵਿੱਚ ਦੋਸਤੋ ਪਸ਼ੂ ਕਲੈਕਟ ਕੀਤੇ ਵੀਰ ਨੇ, ਇਕੱਠੇ ਕੀਤੇ ਆ ਤੇ ਆ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰਤੇ ਆ। ਅਠਾਈ, ਸਤਾਈ, ਛੱਬੀ, ਸਤਾਈ, ਅਠਾਈ ਲੀਟਰ, ਬਾਈ ਲੀਟਰ, ਪੱਚੀ ਲੀਟਰ ਵਾਲੀਆਂ ਵਹਿੜਾਂ ਅੱਜ ਇਸ ਫਾਰਮ ਤੇ ਅਵੇਲੇਬਲ ਨੇ। ਆਓ ਇੱਥੇ ਆਣ ਕੇ ਆਪਦੀ ਨਰਖ ਪਰਖਾ ਤਸੱਲੀ ਕਰੋ, ਪਸ਼ੂ ਚੰਗੇ ਚੰਗੇ ਵੀਰ ਲਿਆਉਂਦਾ ਰਹਿੰਦਾ। ਤੇ ਰਹੀ ਗੱਲ ਰੇਟ ਮੁੱਲ ਦੀ, ਜਿਹੋ ਜਿਹਾ ਦੋਸਤੋ ਪਸ਼ੂ ਆਪਾਂ ਖਰੀਦਦੇ ਹਾਂ, ਜਿੰਨੇ ਕੁ ਮਿਲਕਿੰਗ ਵਾਲਾ ਪਸ਼ੂ ਖਰੀਦਦੇ ਆ, ਉਹਨਾਂ ਦਾ ਰੇਟ ਭਾਅ ਪੜਤਾ ਆਪਾਂ ਨੂੰ ਭਰਨਾ ਹੀ ਪੈਂਦਾ, ਠੀਕ ਆ ਜੀ।
ਹਾਂ।
ਸੋ ਜਗਰਾਜ ਬਾਈ, ਇਹ ਅੱਜ ਨਗ ਸੀਗੇ?
ਹਾਂਜੀ ਹਾਂਜੀ।
ਠੀਕ ਆ, ਤੇ ਬਾਕੀ ਨੰਬਰ ਇੱਕ ਕਰ ਦਿਓ ਸਾਂਝੇ ਆਪਣੇ ਭੈਣ ਭਰਾਵਾਂ ਨਾਲ।
ਪਚਾਨਵੇਂ ਨੌ ਉਨੱਤੀ ਪਚਾਨਵੇਂ ਤਿੰਨ ਬਾਨਵੇਂ।
ਹਾਂਜੀ। ਪਚਾਨਵੇਂ ਹਾਂਜੀ।
ਨੌ ਉਨੱਤੀ ਪਚਾਨਵੇਂ ਤਿੰਨ ਬਾਨਵੇਂ।
ਠੀਕ ਆ ਜੀ।
ਹਾਂਜੀ।
ਲਓ ਵੀ ਇਹ ਨੰਬਰ ਆ ਜਗਰਾਜ ਵੀਰ ਤੇ, ਠੀਕ ਆ ਜੀ, ਨੰਬਰਾਂ ਤੇ ਕਾਲ ਕਰੋ, ਵਿਜ਼ਿਟ ਕਰੋ, ਠੀਕ ਆ ਜੀ। ਘਰਿਆਲੇ ਖਾਸ ਘਰਿਆਲਾ ਪਿੰਡ ਬਿਲਕੁਲ ਪੱਟੀ ਦੇ ਨਜ਼ਦੀਕ ਆ, ਤੇ ਸ਼ਹੀਦ ਧਗਾਣਾ, ਧਾਲੀਵਾਲ ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ, ਠੀਕ ਆ ਜੀ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਧੰਨਵਾਦ ਜਵਾਨੋ ਤੁਹਾਡਾ ਵੀ। ਆਹੋ, ਇੰਨੀਆਂ ਇੰਨੀਆਂ ਵਹਿੜਾਂ ਭਾਰੀਆਂ ਖੋਲਣ ਖੋਲਣ ਵਾਸਤੇ। ਹਾਂ।
<laughs>